ਅੱਜ ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਪੰਜ ਦਰਿਆਵਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ Punjab, ਪਰ ਇੰਨੇ ਦਿਨੀ ਇਹਨਾਂ ਦਰਿਆਵਾਂ ਨੇ Punjab ਨੂੰ ਪੂਰੀ ਤਰ੍ਹਾਂ ਮਾਰ ਸੁੱਟਿਆ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਹੈ ਤੇ ਲੋਕ ਐਸੇ ਝੰਬੇ ਹੋਏ ਨੇ ਜਿਨ੍ਹਾਂ ਨੂੰ ਮੁੜ ਪੈਰਾਂ ਸਿਰ ਹੋਣ ਦੇ ਲਈ ਕਈ ਸਾਲ ਲੱਗ ਸਕਦੇ ਨੇ। ਅੰਮ੍ਰਿਤਸਰ ਦੇ ਜਦੋਂ ਅਸੀਂ ਵੱਖ-ਵੱਖ ਇਲਾਕਿਆਂ ਦੀ ਗੱਲ ਕਰਦੇ ਹਾਂ ਤਾਂ ਰਾਵੀ ਦਰਿਆ ਨੇ ਵੀ ਇੱਥੇ ਆਪਣੀ ਤਰਥੱਲੀ ਮਚਾਈ ਹੋਈ ਹੈ। ਤਾਂ ਜਿਸ ਜਿਸ ਇਲਾਕੇ ਦੇ ਵਿੱਚ ਉਹ ਪਾਣੀ ਦੀ ਮਾਰ ਜਾ ਰਹੀ ਹੈ, ਉਸ ਪਿੰਡ ਦੇ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਇਸ ਵੇਲੇ ਡਾਢੇ ਪਰੇਸ਼ਾਨ ਨੇ, ਮੁਸੀਬਤਾਂ ਦੇ ਵਿੱਚ ਨੇ ਤੇ ਉਹਨਾਂ ਦਾ ਇਸ ਵੇਲੇ ਜ਼ਿੰਦਗੀ ਦੀ ਜਿਹੜੀ ਜਮ੍ਹਾਂ ਪੂੰਜੀ ਸੀ ਉਹ ਵੀ ਬੁਰੀ ਤਰ੍ਹਾਂ ਨਾਸ਼ ਹੋ ਰਹੀ ਹੈ। ਖੇਤਾਂ ਦੀ ਗੱਲ ਹੋਵੇ ਜਾਂ ਫਿਰ ਉਹਨਾਂ ਦੇ ਘਰਾਂ ਦੀ ਗੱਲ ਹੋਵੇ, ਇਸ ਵੇਲੇ ਚਾਰੇ ਪਾਸੇ ਹੀ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜਿਉਂ ਰਾਵੀ ਸ਼ੁਰੂ ਹੁੰਦੀ ਹੈ ਤਿਵੇਂ ਤਿਵੇਂ ਜਿਵੇਂ ਅੱਗੇ ਵਧਦੀ ਜਾਂਦੀ ਹੈ, ਚਾਹੇ ਪਠਾਨਕੋਟ ਦੀ ਗੱਲ ਹੋਵੇ, ਗੁਰਦਾਸਪੁਰ ਦੀ ਜਾਂ ਫਿਰ ਅੰਮ੍ਰਿਤਸਰ ਦੀ, ਚਾਰੇ ਪਾਸੇ ਵੱਡਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਭਾਵੇਂ ਕਿ ਤਿੰਨ ਤੋਂ ਚਾਰ ਦਿਨ ਬੀਤ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਲੋਕਾਂ ਦੀਆਂ ਸਮੱਸਿਆਵਾਂ ਘਟ ਨਹੀਂ ਰਹੀਆਂ, ਲਗਾਤਾਰ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਅੱਜ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਇਹਨਾਂ ਹੜ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਪ੍ਰਭਾਵ ਪਵੇਗਾ, ਲੋਕਾਂ ਦੀ ਜ਼ਿੰਦਗੀ ਕਿਸ ਤਰੀਕੇ ਨਾਲ ਮੁੜ ਲੀਹੋਂ ਲੱਥ ਚੁੱਕੀ ਹੈ ਤੇ ਕਿਸ ਤਰੀਕੇ ਨਾਲ ਮੁੜ ਲੀਹਾਂ ਤੇ ਆਵੇਗੀ, ਕਿੰਨਾ ਹੁਣ ਤੱਕ ਨੁਕਸਾਨ ਹੋ ਗਿਆ ਹੈ ਤੇ ਕਿਸ ਕਿਸ ਇਲਾਕੇ ਦੇ ਵਿੱਚ ਕਿੰਨੀ ਕਿੰਨੀ ਮਾਰ ਪਈ ਹੈ, ਚਰਚਾ ਕਰਾਂਗੇ। ਸਾਡੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਜਰਨਲਿਸਟ ਸਰਦਾਰ ਜਸਵੰਤ ਸਿੰਘ ਜੱਸ ਜੱਸ ਜੀ, ਬਹੁਤ ਬਹੁਤ ਸਵਾਗਤ। ਸੀਨੀਅਰ ਜਰਨਲਿਸਟ ਸਰਦਾਰ ਰੇਸ਼ਮ ਸਿੰਘ ਜੀ, ਰਾਸ਼ਟਰੀ ਰੇਸ਼ਮ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਆਜ਼ਾਦ ਜੀ, ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂਗਾ ਕਿ ਜਿਸ ਤਰੀਕੇ ਨਾਲ ਹੜ੍ਹਾਂ ਦੀ ਵੱਡੀ ਮਾਰ ਹੈ, ਖਾਸ ਤੌਰ ਤੇ ਅੰਮ੍ਰਿਤਸਰ ਇਲਾਕਾ ਹੈ, ਗੁਰਦਾਸਪੁਰ ਹੈ, ਪਠਾਨਕੋਟ ਹੈ, ਲੋਕ ਰਾਤ ਸੁੱਤੇ ਸੀ, ਹੱਸਦੇ ਵਸਦੇ ਪਰਿਵਾਰ ਸੀ, ਲੋਕ ਸ਼ਾਹੂਕਾਰ ਸੀ, ਸਵੇਰੇ ਉੱਠੇ ਤਾਂ ਲੋਕ ਉਜੜੇ ਹੋਏ ਸਨ। ਸਭ ਤੋਂ ਪਹਿਲਾਂ ਹੁਣ ਤੱਕ ਦੇ ਕੀ ਕੁਝ ਹਾਲਾਤ ਨੇ, ਜ਼ਰੂਰ ਜਾਣਕਾਰੀ ਤੁਹਾਡੇ ਕੋਲ ਲਵਾਂਗੇ।
ਜੀ ਗੁਰਪਾਲ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ, ਪੰਜ ਦਰਿਆਵਾਂ ਦੀ ਧਰਤੀ ਆ ਸਾਡੀ। ਉਹਨਾਂ ਪੰਜ ਦਰਿਆਵਾਂ ਦੇ ਵਿੱਚ ਇੱਕ ਰਾਵੀ ਦਰਿਆ ਵੀ ਹੈ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਤੋਂ ਜਾਂ ਪਿੱਛੋਂ ਆਉਂਦਾ, ਗੁਰਦਾਸਪੁਰ ਤੋਂ ਅੱਗੇ ਫਿਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਐਂਟਰ ਕਰਦਾ ਔਰ ਇੱਕ ਪਾਸੇ ਲਹਿੰਦਾ ਸਾਡਾ ਜਿਹੜਾ ਵਾ ਚੜ੍ਹਦਾ Punjab ਆ, ਦੂਜੇ ਪਾਸੇ ਰਾਵੀ ਦੇ ਪਰਲੇ ਪਾਸੇ ਲਹਿੰਦਾ Punjab ਆ।
ਜੀ, ਜੀ, ਜੀ।
ਔਰ ਰਾਵੀ ਦਰਿਆ ਦੇ ਵਿੱਚ ਜੋ ਪਿਛਲੇ ਪਿੱਛੇ ਜੋ ਜਿੱਥੋਂ ਇਹ ਦਰਿਆ ਨਿਕਲਦੇ ਨੇ, ਪਿੱਛੇ ਇੰਨੀਆਂ ਬਰਸਾਤਾਂ ਜ਼ਿਆਦਾ ਹੋਈਆਂ ਨੇ ਔਰ ਬੱਦਲ ਫਟੇ ਨੇ, ਮਤਲਬ ਇੰਨਾ ਪਾਣੀ ਜ਼ਿਆਦਾ ਆਇਆ ਤੇ ਉਹ ਸਾਰਾ ਜਿਹੜਾ ਵਹਾਅ ਵਾ ਇੱਕਦਮ ਇਹਨਾਂ ਦਰਿਆ ਦੇ ਵਿੱਚ ਆਉਣ ਕਰਕੇ ਜਿਹੜਾ ਖਦਸ਼ਾ ਸੀ ਉਹ ਸੱਚ ਸਾਬਤ ਹੋ ਗਿਆ ਵੀ ਰਾਤੋਂ ਰਾਤ ਪਾਣੀ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ 'ਚ ਵੀ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਪਿੰਡਾਂ ਦੇ ਵਿੱਚ, ਖਾਸ ਤੌਰ ਤੇ ਸਰਹੱਦੀ ਪਿੰਡ ਜਿਹੜੇ ਆ, ਕਿਉਂਕਿ ਜਿਹੜਾ ਦਰਿਆ ਬਿਆਸ ਆ, ਦਰਿਆ ਜਿਹੜਾ ਰਾਵੀ ਆ, ਇਹ ਪਾਕਿਸਤਾਨ ਤੇ ਆਪਣਾ ਭਾਰਤ ਦੇ ਵਿੱਚ ਜਿਹੜਾ ਵਾ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਲੱਗਦੇ ਜਿਹੜੇ ਉੱਧਰ ਨੇ ਨਾਰੋਵਾਲ ਆ ਜਾਂ ਲਾਹੌਰ ਜ਼ਿਲ੍ਹਾ, ਉਹਨਾਂ ਦੇ ਨਾਲ ਇੱਕ ਇੱਕ ਸਰਹੱਦ ਵੀ ਆ, ਕੌਮਾਂਤਰੀ ਸਰਹੱਦ ਵੀ ਆ।
ਜੀ, ਜੀ। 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 ਜੀ।
ਤੇ ਇਸ ਕਰਕੇ ਇਸ ਸਰਹੱਦ ਦੇ ਦੋਨੇ ਪਾਸੇ ਲੋਕਾਂ ਨੂੰ ਇਹਨੇ ਪ੍ਰਭਾਵਿਤ ਕੀਤਾ। ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਮੇਰਾ ਖਿਆਲ ਲਗਭਗ ਸੱਠ ਦੇ ਕਰੀਬ ਜਿਹੜੇ ਪਿੰਡ ਨੇ, ਖਾਸ ਤੌਰ ਤੇ ਜਿਹੜੇ ਬਿਲਕੁਲ ਦਰਿਆ ਦੇ ਕਿਨਾਰੇ ਵਸਦੇ ਸੀਗੇ, ਔਰ ਉਸ ਤੋਂ ਬਾਅਦ ਜਦੋਂ ਉਹ ਦਰਿਆ ਜਿਹੜਾ ਕਿਨਾਰੇ ਤੋੜ ਕੇ ਜਿਹੜਾ ਉਹ ਬਾਹਰ ਆਇਆ, ਉਹਦਾ ਪਾਣੀ ਬਾਹਰ ਆਇਆ, ਉਹਨੇ ਧੁੱਸੀ ਬੰਨਾਂ ਨੂੰ ਢਾਹ ਲਾਈ ਔਰ ਉਹਨਾਂ ਧੁੱਸੀ ਬੰਨਾਂ ਤੋਂ ਆਰਲੇ ਪਾਸੇ ਜਿਹੜੇ ਕਾਫੀ ਦੂਰ ਦਰਾ ਦੁਰਾਡੇ ਪਿੰਡ ਵੀ ਸੀਗੇ, ਉਹ ਵੀ ਸਾਡੇ ਅਜਨਾਲਾ ਸਬ ਡਿਵੀਜ਼ਨ ਤੇ ਲੋਪੋਕੇ ਸਬ ਡਿਵੀਜ਼ਨ ਦੇ ਤੇ ਰਮਦਾਸ ਏਰੀਏ ਦੇ ਜਿਹੜੇ ਪਿੰਡ ਸਾਡੇ ਬਹੁਤ ਪ੍ਰਭਾਵਿਤ ਹੋਏ।
ਜੀ। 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 ਜੀ ਰੇਸ਼ਮ ਜੀ, ਹੁਣ ਤੱਕ ਦੇ ਕੀ ਕੁਝ ਹਾਲਾਤ ਨੇ? ਜਿਹੜੀ ਜਾਣਕਾਰੀ ਹੈ ਕਿ ਖਤਰਾ ਟਲਿਆ ਨਹੀਂ, ਖਤਰਾ ਵੱਧ ਰਿਹਾ ਹੈ, ਪਾਣੀ ਹੋਰ ਨੇੜਲੇ ਪਿੰਡਾਂ ਨੂੰ, ਇੱਥੋਂ ਤੱਕ ਕਿ ਅਜਨਾਲੇ ਤੱਕ ਵੀ ਪਾਣੀ ਪਹੁੰਚ ਗਿਆ, ਜਿਹੜੀ ਕਿ ਰਾਵੀ ਤੋਂ ਲਗਭਗ ਜਾਂ ਰਮਦਾਸ ਤੋਂ ਵੀਹ ਤੋਂ ਪੱਚੀ ਤੀਹ ਕਿਲੋਮੀਟਰ ਦਾ ਖੇਤਰ ਪੈਂਦਾ ਜੀ। ਕੀ ਕੋਈ ਜਾਣਕਾਰੀ ਹੁਣ ਤੱਕ ਦੀ ਜਿਹੜੀ ਤਾਜ਼ਾ ਤੁਹਾਡੇ ਕੋਲ ਹੈ?
ਹੁਣ ਤੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਜ਼ਾ ਮਿਲੀ ਜਾਣਕਾਰੀ ਦੇ ਅਨੁਸਾਰ ਜਿਹੜੇ ਕੱਲ੍ਹ ਪਰਸੋਂ ਤੱਕ ਪਿੰਡਾਂ ਦੀ ਗਿਣਤੀ ਪੰਤਾਲੀ ਦੇ ਕਰੀਬ ਦੱਸੀ ਜਾ ਰਹੀ ਸੀ, ਅੱਜ ਉਹ ਵੱਧ ਕੇ ਸੱਠ ਹੋ ਗਈ ਆ।
ਜੀ। ਜੀ।
ਸੱਕੀ ਨਾਲੇ ਦੇ ਵਿੱਚ ਪਾਣੀ ਦਾ ਓਵਰਫਲੋ ਹੋਣ ਕਾਰਨ ਬੱਲੜਵਾਲ ਤੇ ਹੋਰ ਨੇੜਲੇ ਪਿੰਡਾਂ ਤੱਕ ਪਾਣੀ ਪਹੁੰਚ ਗਿਆ ਵਾ।
ਜੀ।
ਪਾਣੀ ਲਗਾਤਾਰ ਵੱਧ ਰਿਹਾ ਵਾ ਔਰ ਇਹਦੇ ਨਾਲ ਸੱਠ ਦੇ ਕਰੀਬ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪ੍ਰਭਾਵਿਤ ਹੋਏ ਨੇ।
ਜੀ।
ਇਹਨਾਂ ਵਿੱਚੋਂ ਦੋ ਸੌ ਦੇ ਕਰੀਬ ਲੋਕਾਂ ਨੂੰ ਅੱਜ ਪ੍ਰਸ਼ਾਸਨ ਵੱਲੋਂ ਕੱਢਿਆ ਗਿਆ ਤੇ ਸੁਰੱਖਿਆ ਥਾਵਾਂ ਤੇ ਪਹੁੰਚਾਇਆ ਗਿਆ। ਹੁਣ ਤੱਕ ਇੱਕ ਹਜ਼ਾਰ ਲੋਕਾਂ ਨੂੰ ਕੱਢਿਆ ਜਾ ਚੁੱਕਿਆ ਜੀ।
ਜੀ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਮੈਡਮ ਡੀਸੀ ਸ਼੍ਰੀਮਤੀ ਸਾਕਸ਼ੀ ਸਨੀ ਨੇ ਗੱਲਬਾਤ ਕਰਦਿਆਂ ਦੱਸਿਆ ਸੀ ਕਿ ਪਿੰਡਾਂ ਵਿੱਚ ਸਵੇਰ ਤੋਂ ਹੀ ਦਿਨ ਰਾਤ ਤੱਕ ਟੀਮਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ 'ਚ ਫੌਜ, ਪੁਲਿਸ ਤੇ ਹੋਰ ਸਮਾਜ ਸੇਵੀ ਜਥੇਬੰਦੀਆਂ, ਐਨ ਜੀ ਓ ਵੀ ਆਪਣਾ ਯੋਗਦਾਨ ਪਾ ਰਹੀਆਂ ਨੇ। ਇਸ ਦੇ ਨਾਲ ਹੀ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਤੌਰ ਤੇ ਵੀ ਲੋਕਾਂ ਵੱਲੋਂ ਇੱਕ ਦੂਜੇ ਦੀ ਪੂਰੀ ਇਮਦਾਦ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦਾ ਕਹਿਣਾ ਵਾ ਕਿ ਸਰਕਾਰੀ ਪੱਖ ਵੱਲੋਂ ਭਾਵੇਂ ਅੱਜ ਤੱਕ ਬਹੁਤਾ ਉਪਰਾਲੇ ਨਹੀਂ ਕੀਤੇ ਗਏ, ਪਰ ਲੋਕਾਂ ਨੇ ਇੱਕ ਦੂਜੇ ਦੀ ਬਾਂਹ ਬਹੁਤ ਫੜੀ ਆ, ਜਿਸ ਕਾਰਨ ਜਿਹੜਾ ਹੜ੍ਹਾਂ ਦਾ ਖਤਰਾ ਇਹਦੇ ਨਾਲ ਭਾਵੇਂ ਟਲਿਆ ਨਹੀਂ ਆ, ਪਰ ਲੋਕਾਂ ਨੂੰ ਕੋਈ ਵੱਡੀ ਰਾਹਤ ਮਿਲੀ ਹੈ ਜੀ।
ਜੀ, ਪਰ ਜਿਸ ਤਰੀਕੇ ਨਾਲ ਅਸੀਂ ਹੁਣ ਹਾਲਾਤ ਦੇਖ ਰਹੇ ਹਾਂ ਵੀ ਖੇਤੀਬਾੜੀ ਵਾਲਾ ਰਕਬਾ ਤਾਂ ਬਹੁਤ ਵੱਡੇ ਪੱਧਰ ਤੇ ਤਬਾਹ ਹੋ ਚੁੱਕਾ ਹੈ, ਰੈਣ ਬਸੇਰੇ ਲੋਕਾਂ ਦੇ ਘਰ ਜਿਹੜੇ ਨੇ ਉਹ ਵੀ ਢਹਿ ਢੇਰੀ ਹੋ ਚੁੱਕੇ ਨੇ, ਲੋਕਾਂ ਨੂੰ ਕੁਝ ਨਹੀਂ ਪਤਾ ਕਿ ਉਹਨਾਂ ਦੇ ਘਰ ਬਚੇ ਨਹੀਂ ਬਚੇ, ਕੀ ਕੁਝ ਘਰਾਂ 'ਚ ਬਚਿਆ, ਬਿਨਾਂ ਜਿੰਦਰੇ ਲਾਏ ਉਹ ਵਾਪਸ ਆ ਚੁੱਕੇ ਨੇ। ਕਿਵੇਂ ਦੇਖਦੇ ਹੋ ਕਿਸ ਤਰੀਕੇ ਦੇ ਅਗਲੇ ਆਉਣ ਵਾਲੇ ਹਾਲਾਤ ਹੋਣਗੇ? ਕੀ ਕੁਝ ਹੁਣ ਸਮੱਸਿਆਵਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ?
ਗੁਰਪਾਲ ਜੀ, ਇਸ ਵਾਰੀ ਜਿਹੜੇ ਹੜ੍ਹ ਆਏ ਨੇ ਜਾਂ ਹੜ੍ਹਾਂ ਦਾ ਪਾਣੀ ਆਇਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਇਸ ਤੋਂ ਪਹਿਲਾਂ ਮੈਨੂੰ ਯਾਦ ਹੈ ਮੈਂ ਉਦੋਂ ਵੀ ਇਸ ਖੇਤਰ ਦੇ ਵਿੱਚ ਜਾ ਕੇ ਆਇਆ ਸੀ। ਅੱਜ ਤੋਂ ਪੈਂਤੀ, ਛੱਤੀ, ਸੈਂਤੀ ਸਾਲ ਪਹਿਲਾਂ ਉੱਨੀ ਸੌ ਅੱਸੀ ਦੇ ਵਿੱਚ,
ਅਠਾਸੀ
ਅਠਾਸੀ।
ਅਠਾਸੀ ਦੇ ਵਿੱਚ, ਸੌਰੀ, ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਉਦੋਂ ਇੰਨਾ ਇੰਨੀ ਮਾਰ ਨਹੀਂ ਸੀ ਉਹਨਾਂ ਦੇ ਏਡੀ ਦੂਰ ਤੱਕ ਕੀਤੀ, ਉਹ ਦਰਿਆ ਦੇ ਨੇੜੇ ਨੇੜੇ ਪਾਣੀ ਰਿਹਾ ਸੀਗਾ।
ਜੀ। ਜੀ।
ਉਦੋਂ ਵੀ ਲੋਕਾਂ ਨੇ ਬਹੁਤ ਲੋਕਾਂ ਦੀ ਮਦਦ ਕੀਤੀ ਜਾ ਕੇ, ਐਨ ਜੀ ਓਜ਼ ਨੇ, ਲੋਕਾਂ ਨੇ, ਜਿਵੇਂ ਹੁਣ ਲੋਕੀ ਕਰ ਰਹੇ ਆ।
ਜੀ।
ਪਰ ਇਸ ਵਾਰ ਪਾਣੀ ਕਿਉਂਕਿ ਬਹੁਤ ਭਿਆਨਕ ਰੂਪ ਜਿਹੜਾ ਵਾ ਧਾਰਨ ਕਰ ਚੁੱਕਾ, ਬੜੀ ਦੂਰ ਤੱਕ ਮਾਰ ਕੀਤੀ ਆ, ਲੋਕਾਂ ਨੂੰ ਆਸ ਨਹੀਂ ਸੀ।
ਜੀ।
ਮੇਰੇ ਕਈ ਨੋਨ ਨੇ ਜਿਹੜੇ ਰਮਦਾਸ ਦੇ ਲਾਗੇ ਘੋਨੇਵਾਲ ਪਿੰਡ ਆ ਜਾਂ ਜਿਵੇਂ ਆ, ਉਹਨਾਂ ਦਾ ਇਹ ਕਹਿਣਾ ਸੀ ਵੀ ਜਦੋਂ ਸਵੇਰੇ ਸੱਤ ਵਜੇ ਧੁੱਸੀ ਬੰਨ ਦੇ ਵਿੱਚ ਦੋ ਜਗ੍ਹਾ ਤੋਂ ਪਾੜ ਪਿਆ, ਉਹਨਾਂ ਨੂੰ ਕੱਪੜੇ ਪਾਉਣ ਦਾ ਮੌਕਾ ਨਹੀਂ ਮਿਲਿਆ ਤੇ ਉਸੇ ਵੇਲੇ ਭਰੇ ਭਰਾਏ ਘਰ ਛੱਡ ਕੇ ਤੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਦੌੜਨਾ ਪਿਆ।
ਜੀ। ਜੀ।
ਔਰ ਇਹ ਚੰਗੀ ਤੇ ਖੁਸ਼ੀ ਦੀ ਗੱਲ ਹੈ ਕਿ ਭਾਵੇਂ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਾਂ ਗੁਰਦਾਸਪੁਰ ਦੇ ਵਿੱਚ ਵੀ, ਆਪਾਂ ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ, ਵੀ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਮਾਲੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ।
ਜੀ। ਜੀ। ਹੂੰ।
ਲੋਕਾਂ ਦੇ ਘਰ ਜਿਹੜੇ ਆ ਉਹ ਡੈਮੇਜ ਹੋ ਗਏ ਨੇ, ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਗਈਆਂ ਨੇ, ਲੋਕਾਂ ਦੇ ਘਰ ਰਾਸ਼ਨ ਪਾਣੀ, ਸਮਾਨ, ਫਰਨੀਚਰ ਬਹੁਤ ਅੱਠ ਅੱਠ ਫੁੱਟ ਤੱਕ ਪਾਣੀ ਕਈ ਜਗ੍ਹਾ ਤੇ ਤੇ ਚੜ੍ਹ ਗਿਆ ਸੀਗਾ।
ਹੂੰ।
ਉਹ ਨੁਕਸਾਨ ਤੇ ਬਹੁਤ ਵੱਡਾ ਹੋਇਆ।
ਜੀ।
ਇਹਦੀ ਭਰਪਾਈ ਬੜੇ ਬੜਾ ਸਮਾਂ ਲੱਗੇਗਾ ਕਰਨ ਨੂੰ, ਪਰ ਇਹਦੇ ਵਿੱਚ ਵੀ ਲੋਕਾਂ ਦਾ ਹੌਸਲਾ ਬੜਾ ਦੇਖਿਆ, ਪਿੰਡਾਂ ਦੇ ਲੋਕਾਂ ਦਾ ਹੌਸਲਾ ਬੜਾ ਦੇਖਿਆ ਵੀ ਉਹਨਾਂ ਨੇ ਇੱਕਦਮ ਦਿਲ ਨਹੀਂ ਛੱਡਿਆ।
ਹੂੰ। ਜੀ।
ਉਹਨਾਂ ਨੇ ਬੜੀ ਬਹਾਦਰੀ ਦੇ ਨਾਲ ਬਾਹਰ ਵੀ ਨਿਕਲਣ ਦੀ ਕੋਸ਼ਿਸ਼ ਕੀਤੀ ਆ ਔਰ ਲਾਗਲੇ ਪਿੰਡਾਂ ਵਾਲਿਆਂ ਨੇ, ਖਾਸ ਤੌਰ ਤੇ ਜਿਵੇਂ ਰੇਸ਼ਮ ਸਿੰਘ ਹੋਰਾਂ ਨੇ ਦੱਸਿਆ, ਜ਼ਿਲ੍ਹਾ ਪ੍ਰਸ਼ਾਸਨ ਨੇ ਆਪਣੇ ਪੱਧਰ ਤੇ ਬਹੁਤ ਮਦਦ ਕੀਤੀ ਆ।
ਜੀ। ਹੂੰ।
ਪਰ ਲੋਕਾਂ ਦੇ ਵਿੱਚ ਇੱਕ ਰੰਜ ਹੈ, ਇੱਕ ਗਿਲਾ ਹੈ ਕਿ Punjab ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਜਿਸ ਪੱਧਰ ਤੇ ਇੱਥੇ ਆ ਕੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਸੀਗੀ, ਉਹ ਗੱਲ ਅਜੇ ਨਜ਼ਰ ਨਹੀਂ ਆ ਰਹੀ।
ਹੂੰ। ਜੀ। ਜੀ।
ਨਾ Punjab ਸਰਕਾਰ ਉਸ ਪੱਧਰ ਤੇ ਆ, ਬੇਸ਼ੱਕ ਸੀਐਮ ਸਾਹਿਬ ਆਏ ਨੇ, ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਹੋ ਕੇ ਗਏ ਨੇ, ਬਾਕੀ ਥਾਵਾਂ ਤੇ ਵੀ ਗਏ ਨੇ, ਪਰ ਜਿਸ ਤਰ੍ਹਾਂ ਦੇ ਜੰਗੀ ਪੱਧਰ ਤੇ ਜਿਹੜੇ ਆ ਕਾਰਜ ਹੋਣੇ ਚਾਹੀਦੇ ਸੀ, ਰਾਹਤ ਕਾਰਜ ਜਿਹੜੇ ਆ, ਉਂਝ ਦੇ ਅਜੇ ਤੱਕ ਨਹੀਂ ਹੋਏ।
ਹੂੰ। ਹੂੰ। ਹੂੰ।
ਪ੍ਰਸ਼ਾਸਨ ਨੇ ਬਹੁਤ ਜਗ੍ਹਾ ਤੇ ਆਰਜੀ ਜਿਹੜੇ ਕੈਂਪ ਸਥਾਪਿਤ ਕੀਤੇ ਨੇ, ਜਿਵੇਂ ਰਾਮ ਤੀਰਥ ਕੀਤਾ, ਮਜੀਠਾ ਕੀਤਾ, ਹੋਰਨਾਂ ਥਾਵਾਂ ਤੇ ਵੀ ਕੀਤੇ ਜਿੱਥੇ ਹਾਲੇ ਪਾਣੀ ਦੀ ਮਾਰ ਤੋਂ ਬਾਹਰ ਨੇ, ਪਰ ਉਹ ਉਸ ਪੱਧਰ ਤੇ ਜਿਹੜੇ ਹੋਣੇ ਚਾਹੀਦੇ ਸੀ ਕੰਮ, ਉਹ ਅਜੇ ਤੱਕ ਨਹੀਂ ਹੋਏ।
ਜੀ। ਜੀ। ਜੀ।
ਔਰ ਇਸ ਪਾਣੀ ਬੇਸ਼ੱਕ ਥੋੜ੍ਹੇ ਦਿਨਾਂ ਤੱਕ ਲਹਿ ਜਾਏਗਾ, ਪਰ ਇਹਦੇ ਜਿਹੜੇ ਨਿਸ਼ਾਨ ਨੇ, ਜਿਹੜਾ ਇਹਦਾ ਅਸਰ ਆ, ਉਹ ਲੰਮੇ ਸਮੇਂ ਤੱਕ ਲੋਕਾਂ ਨੂੰ ਭੁਗਤਣਾ ਪਵੇਗਾ, ਭਾਵੇਂ ਉਹ ਬਿਮਾਰੀਆਂ ਦੇ ਰੂਪ 'ਚ ਆ, ਕਿਉਂਕਿ ਬਹੁਤ ਸਾਰੇ ਪਸ਼ੂ ਰੁੜ ਗਏ ਨੇ, ਪਸ਼ੂ ਮਰ ਚੁੱਕੇ ਨੇ, ਜਾਨਵਰਾਂ ਨੂੰ ਬਹੁਤ ਨੁਕਸਾਨ ਹੋਇਆ।
ਹੂੰ। ਜੀ। ਜੀ। ਹੂੰ। ਜੀ।
ਔਰ ਜਿਹੜਾ ਪਾਣੀ ਦਾ ਜਿਹੜਾ ਬਦਬੂ ਆ, ਜਦੋਂ ਉਹ ਖਤਮ ਹੋਏਗਾ, ਥੋੜ੍ਹਾ ਰਹਿ ਜਾਏਗਾ, ਤੇ ਉਹਦੀਆਂ ਬਿਮਾਰੀਆਂ ਲੱਗਣ ਦੀ ਬਹੁਤ ਸੰਭਾਵਨਾ, ਚਮੜੀ ਨਾਲ ਸੰਬੰਧਿਤ ਬਿਮਾਰੀਆਂ ਲੱਗਣ ਦੀ ਸੰਭਾਵਨਾ।
ਹੂੰ। ਜੀ। ਜੀ।
ਇਸ ਕਰਕੇ ਅਜੇ ਇਹ ਰਾਹਤ ਕਾਰਜ ਬਹੁਤ ਵੱਡੇ ਪੱਧਰ ਤੇ ਕੀਤੇ ਜਾਣੇ ਚਾਹੀਦੇ ਆ। ਉਹਦੇ ਵਿੱਚ ਲੋਕਾਂ ਦੇ ਰਾਸ਼ਨ ਪਾਣੀ ਆ, ਪਸ਼ੂਆਂ ਦਾ ਚਾਰਾ ਹੈ, ਦਵਾਈਆਂ ਨੇ, ਮੱਛਰ ਤੋਂ ਬਚਾਅ ਵਾਸਤੇ ਮੱਛਰਦਾਨੀਆਂ ਚਾਹੀਦੀਆਂ ਨੇ, ਫਿਰ ਉਹਨਾਂ ਨੂੰ ਮਤਲਬ ਬਹੁਤ ਕੁਝ ਚਾਹੀਦਾ ਉਹਨਾਂ ਲੋਕਾਂ ਨੂੰ, ਜਿਹੜਾ ਕਿ ਐਨ ਜੀ ਓਜ਼ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਆਪਣੇ ਪੱਧਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ। ਜੀ। ਹੂੰ। ਜੀ। ਜੀ। ਜੀ।
ਤੇ ਉਮੀਦ ਹੈ ਵੀ ਜਲਦੀ ਲੋਕੀ ਇਸ ਸਾਰੇ ਸਦਮੇ ਦੇ ਵਿੱਚੋਂ ਬਾਹਰ ਨਿਕਲਣਗੇ, ਇਸ ਜਿਹੜੀ ਆਫਤ ਦੇ ਵਿੱਚੋਂ ਬਾਹਰ ਨਿਕਲਣਗੇ।
ਜੀ। ਇੱਕ ਹੋਰ ਸਵਾਲ ਜਿਹੜਾ ਤੁਸੀਂ ਮੁੱਖ ਮੰਤਰੀ ਦੀ ਜਿਵੇਂ ਗੱਲ ਕੀਤੀ, ਮੁੱਖ ਮੰਤਰੀ ਬੀਤੇ ਦਿਨ ਵੀ ਅੰਮ੍ਰਿਤਸਰ ਦੇ ਵਿੱਚ ਸੀ, ਠਹਿਰੇ ਹੋਏ ਸਨ, ਪਰ ਉਹ ਅਜਨਾਲੇ ਜਾਣ ਦੀ ਬਜਾਏ ਬਿਆਸ ਖੇਤਰ 'ਚ ਹੋ ਕੇ ਵਾਪਸ ਚਲੇ ਜਾਂਦੇ ਨੇ, ਪਰ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਅਜਨਾਲੇ 'ਚ ਹੋਇਆ।
ਬਿਆਸ।
ਲੋਕਾਂ 'ਚ ਇੱਕ ਵੱਡਾ ਸਵਾਲ ਹੈ ਕਿ ਅੰਮ੍ਰਿਤਸਰ 'ਚ ਹੁੰਦਿਆਂ ਹੋਇਆਂ ਵੀ ਅਜਨਾਲੇ ਨੂੰ ਵਿਸਾਰ ਦਿੱਤਾ ਗਿਆ, ਇਸ ਇਲਾਕੇ ਨੂੰ ਵਿਸਾਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਕਿ ਕੀ ਹੋਣਾ ਚਾਹੀਦਾ ਸੀ?
ਵੇਖੋ, ਅੰਮ੍ਰਿਤਸਰ ਜ਼ਿਲ੍ਹਾ ਵਿਸ਼ਵ ਪ੍ਰਸਿੱਧ ਹੈ ਜੀ, ਗੁਰੂ ਨਗਰੀ ਅੰਮ੍ਰਿਤਸਰ ਜਿਹੜੀ ਆ, ਔਰ ਇਹਦੇ ਨਾਲ ਦੁਨੀਆ ਭਰ ਦੇ ਲੋਕਾਂ ਦਾ ਲਗਾਵ ਜੁੜਿਆ ਹੋਇਆ।
ਜੀ ਜੀ।
ਤੇ ਇਹ ਲੋਕ ਜਿਹੜੇ ਆ ਉਹ ਬਹਾਦਰ ਵੀ ਬੜੇ ਨੇ। ਜਦੋਂ ਵੀ ਜੰਗਾਂ ਲੱਗਦੀਆਂ ਨੇ ਗੁਆਂਢੀ ਮੁਲਕਾਂ ਦੇ ਨਾਲ, ਇਹ ਲੋਕ ਬਾਰਡਰਾਂ 'ਤੇ ਜਾ ਕੇ ਆਪਣੀ ਫੌਜ ਦੀ ਜਿਹੜੀ ਆ ਉਹ ਸੇਵਾ ਵੀ ਕਰਦੇ ਆ, ਉਹਨਾਂ ਦੀ ਮਦਦ ਵੀ ਕਰਦੇ ਆ।
ਜੀ।
ਤੇ ਇਹਨਾਂ ਨੂੰ ਇਹਦਾ ਇਵਜ਼ਾਨਾ ਜਿਹੜਾ ਸਰਕਾਰਾਂ ਨੂੰ ਦੇਣਾ ਚਾਹੀਦਾ ਸੀ। ਜੇ ਅੱਜ ਉਹਨਾਂ 'ਤੇ ਸੰਕਟ ਆਇਆ, ਜਦੋਂ ਉਹ ਔਖੇ ਵੇਲੇ ਦੇਸ਼ ਦੇ ਨਾਲ ਖੜ੍ਹਦੇ ਆ, ਤੇ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਸੀ।
ਜੀ।
Punjab ਸਰਕਾਰ ਨੂੰ ਸਾਰੇ ਕੰਮ ਛੱਡ ਕੇ ਜੰਗੀ ਪੱਧਰ 'ਤੇ ਜਿੱਥੇ ਜਿੱਥੇ ਵੀ ਜਿਹੜੇ ਵੀ ਜ਼ਿਲ੍ਹੇ 'ਚ ਹੜ੍ਹ ਆਏ ਨੇ, ਜਿਵੇਂ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ, ਉੱਥੇ ਇਹਨਾਂ ਨੂੰ ਸਾਰੀ ਆਪਣੀ ਲੈ ਕੇ ਕੈਬਨਿਟ, ਸਾਰੇ ਮੰਤਰੀ ਲੈ ਕੇ ਤੇ ਜੰਗੀ ਪੱਧਰ 'ਤੇ ਖੁਦ, ਜਿਵੇਂ ਮੈਡਮ ਡੀਸੀ ਦੱਸ ਰਹੇ ਸੀਗੇ ਰੇਸ਼ਮ ਸਿੰਘ ਹੋਰੀ, ਮੈਡਮ ਡੀਸੀ ਆਪ ਪਾਣੀ ਦੇ ਵਿੱਚ ਉਤਰ ਕੇ ਕੰਮ ਕਰ ਰਹੇ ਆ।
ਜੀ। ਜੀ।
ਕੁਲਦੀਪ ਸਿੰਘ ਧਾਲੀਵਾਲ ਜਿਹੜੇ ਆਪ ਦੇ ਅਜਨਾਲਾ ਖੇਤਰ ਤੋਂ ਵਿਧਾਇਕ ਨੇ, ਉਹ ਵੀ ਦਿਨ ਰਾਤ ਖੁਦ ਪਾਣੀ ਦੇ ਵਿੱਚ ਉਤਰ ਕੇ ਕੰਮ ਕਰ ਰਹੇ ਆ।
ਜੀ।
ਹੋਰ ਵੀ ਕਈ ਲੀਡਰ ਸਾਹਿਬਾਨ ਜਾ ਰਹੇ ਆ, ਪਰ ਉਹ ਸਮੇਂ-ਸਮੇਂ ਜਾ ਰਹੇ ਆ, ਪਰ ਇਹ ਲੋਕ ਲਗਾਤਾਰ ਕੰਮ ਕਰ ਰਹੇ ਆ।
ਜੀ।
ਤੇ ਉਮੀਦ ਹੈ ਵੀ ਲੋਕਾਂ ਦੀ ਜਿਹੜੀ ਆ ਜੋ ਮੁਸ਼ਕਲਾਂ ਨੇ ਉਹਨਾਂ ਨੂੰ ਦੂਰ ਕਰਨ 'ਚ ਸਹਾਈ ਹੋਣਗੇ। ਸਰਕਾਰਾਂ ਨੂੰ ਵੀ ਆਪਣਾ ਫਰਜ਼ ਪਛਾਣਨਾ ਚਾਹੀਦਾ। ਕੇਂਦਰ ਸਰਕਾਰ ਨੂੰ ਫੌਰੀ ਤੌਰ 'ਤੇ ਆਪਣੇ ਇੱਥੇ ਟੀਮਾਂ ਭੇਜਣੀਆਂ ਚਾਹੀਦੀਆਂ ਨੇ, ਰਾਹਤ ਸਮੱਗਰੀ ਭੇਜਣੀ ਚਾਹੀਦੀ ਆ। ਔਰ ਇਸ ਤੋਂ ਅਗਲਾ ਪੜਾਅ ਤੇ ਆਏਗਾ ਵੀ ਨੁਕਸਾਨ ਕਿੰਨਾ ਹੋਇਆ, ਉਹਦੀ ਭਰਪਾਈ ਕਿਵੇਂ ਕੀਤੀ ਜਾਵੇ, ਉਹਦੀਆਂ ਗਿਰਦਾਵਰੀਆਂ ਹੋਣੀਆਂ ਚਾਹੀਦੀਆਂ ਨੇ, ਲੋਕਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ।
ਜੀ। ਜੀ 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 ਰੇਸ਼ਮ ਜੀ, ਤੁਹਾਡੇ ਕੋਲ ਜਾਣਕਾਰੀ ਲੈਣੀ ਚਾਹਾਂਗਾ ਕਿ ਜਿਸ ਤਰੀਕੇ ਨਾਲ ਲਗਾਤਾਰ ਡਿਪਟੀ ਕਮਿਸ਼ਨਰ ਵੱਲੋਂ ਲੋਕਾਂ 'ਚ ਭਾਵੇਂ ਦਿਨ ਦੀ ਗੱਲ ਹੋਵੇ ਚਾਹੇ ਰਾਤ ਦੀ ਗੱਲ ਹੋਵੇ ਲਗਾਤਾਰ ਪਹੁੰਚ ਕੀਤੀ ਜਾ ਰਹੀ ਹੈ, ਸ਼ਲਾਘਾ ਵੀ ਹੋ ਰਹੀ ਹੈ, ਜ਼ਿੰਮੇਵਾਰੀ ਵੀ ਹਾਲਾਂਕਿ ਉਹਨਾਂ ਦੀ, ਪਰ ਇਸ ਦੇ ਬਾਵਜੂਦ ਬਹੁਤ ਸਾਰੇ ਅਫਸਰ ਹੁੰਦੇ ਨੇ ਉਹ ਦਫ਼ਤਰਾਂ 'ਚ ਬੈਠ ਕੇ ਕੰਮ ਕਰਦੇ ਨੇ, ਪਰ ਉਹ ਜ਼ਮੀਨੀ ਪੱਧਰ ਤੇ ਕਰ ਰਹੇ ਨੇ। ਹੁਣ ਖੇਤਰ ਬਹੁਤ ਜ਼ਿਆਦਾ ਹੈ, ਟੀਮਾਂ ਘੱਟ ਨੇ, ਭਾਵੇਂ ਕਿ ਫੌਜ ਵੀ ਆ ਚੁੱਕੀ ਹੈ, ਪਰ ਇਸ ਤਰੀਕੇ ਨੂੰ ਪੂਰੇ ਕਿਸ ਤਰੀਕੇ ਨਾਲ ਹੈਂਡਲ ਕੀਤਾ ਜਾਣਾ ਚਾਹੀਦਾ ਹੈ? ਫੌਜ ਵੱਲੋਂ ਕੀ ਕੁਝ ਹੁਣ ਰਾਹਤ ਕਾਰਜ ਕੀਤੇ ਜਾ ਰਹੇ ਨੇ?
ਅੰਮ੍ਰਿਤਸਰ ਦੇ ਵਿੱਚ ਡੀਸੀ ਸ਼੍ਰੀਮਤੀ ਸਾਕਸ਼ੀ ਸਾਹਨੀ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਘੱਟ ਆ ਜੀ। ਇਸ ਤੋਂ ਪਹਿਲਾਂ ਜਿਹੜਾ ਮਜੀਠਾ 'ਚ ਸ਼ਰਾਬ ਕਾਂਡ ਵਾਪਰਿਆ ਸੀ, ਇਹਦੇ ਵਿੱਚ ਵੀ ਉਹਨਾਂ ਦੇ ਰੋਲ ਦੀ ਬਹੁਤ ਜ਼ਿਆਦਾ ਸ਼ਲਾਘਾ ਹੋਈ ਸੀ।
ਜੀ ਜੀ।
ਇਸ ਤੋਂ ਬਾਅਦ ਜਦੋਂ ਹੁਣ ਹੜ੍ਹਾਂ ਦਾ ਇੱਥੇ ਆਇਆ ਅੰਮ੍ਰਿਤਸਰ ਦੇ ਵਿੱਚ, ਇਹ ਸਰਹੱਦੀ ਪਿੰਡ ਉਹ ਨੇ ਜਿਨ੍ਹਾਂ ਦਾ ਜੀਵਨ ਆਧਾਰ ਖੇਤੀ ਤੇ ਨਿਰਭਰ ਕਰਦਾ ਵਾ।
ਨਿਰਭਰ। ਜੀ।
ਇੱਥੇ ਕਿਸਾਨ ਤੇ ਖੇਤ ਮਜ਼ਦੂਰਾਂ ਦਾ ਜ਼ਿਆਦਾ ਨੁਕਸਾਨ ਹੋਇਆ, ਹਜ਼ਾਰਾਂ ਏਕੜ ਫਸਲ ਹੁਣ ਤੱਕ ਤਬਾਹ ਹੋ ਚੁੱਕੀ ਆ।
ਜੀ।
ਇਹ ਚਾਹੇ ਸਰਹੱਦ ਪਾਰ ਤੇ ਜਿਹੜੀ ਕੰਡਿਆਲੀ ਤਾਰ, ਉਹ ਤੋਂ ਪਾਰਲੇ ਪਾਸੇ ਵੀ ਜਿਹੜੀਆਂ ਫਸਲਾਂ ਪੂਰੀ ਤਰ੍ਹਾਂ ਡੁੱਬ ਚੁੱਕੀਆਂ ਤੇ ਇਸ ਤਰ੍ਹਾਂ ਅਰਬਾਂ ਖਰਬਾਂ ਦਾ ਨੁਕਸਾਨ ਕਿਸਾਨਾਂ ਦਾ ਹੋ ਚੁੱਕਾ। ਲੋਕਾਂ ਦੇ ਘਰ ਵੀ ਨੇਸਤਾ ਨਬੂਦ ਹੋ ਚੁੱਕੇ ਨੇ ਕਈ ਪਿੰਡਾਂ ਦੇ ਵਿੱਚ।
ਜੀ।
ਪਰ ਇਸ ਦੇ ਵਿੱਚ ਬਾਵਜੂਦ ਵੀ ਮੈਨੂੰ ਪਤਾ ਲੱਗਾ ਵਾ ਕਿ ਡੀਸੀ ਸ਼੍ਰੀਮਤੀ ਸਾਕਸ਼ੀ ਸਾਹਨੀ ਦਿਨ ਰਾਤ ਇੱਕ ਕਰਕੇ ਆਪਣੀ ਟੀਮ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ, ਦੇਰ ਰਾਤ ਤੱਕ ਪਾਣੀ 'ਚ ਉਤਰ ਕੇ ਆਪਣੀ ਬਕਾਇਦਾ ਜੈਕਟ ਪਾ ਕੇ, ਲਾਈਫ ਜੈਕਟ ਪਾ ਕੇ ਕੰਮ ਕਰਦੇ ਨਜ਼ਰ ਆਏ ਨੇ।
ਹੂੰ ਜੀ।
ਅੱਜ ਵੀ ਇਹਨਾਂ ਨੂੰ ਟਰੈਕਟਰ ਤੇ ਸਵਾਰ ਵੇਖਿਆ ਗਿਆ ਸਾਰਾ ਦਿਨ।
ਜੀ।
ਇਸ ਦੇ ਨਾਲ ਹੀ ਐਸਐਸਪੀ ਮਨਿੰਦਰ ਸਿੰਘ ਨੇ ਦੱਸਿਆ ਕਿ ਜਿਹੜਾ ਸਾਨੂੰ Punjab ਗਵਰਨਮੈਂਟ ਵੱਲੋਂ ਹੈਲੀਕਾਪਟਰ ਪ੍ਰੋਵਾਈਡ ਕਰਾਇਆ ਗਿਆ ਸੀ, ਉਹ ਇੱਥੇ ਸਾਡੇ ਕੋਲ ਹੀ ਆ।
ਅੱਜ ਗਿਆਰਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਉੱਥੇ ਜਿਹੜੇ ਪਿੰਡ ਦੇ ਉਹਨਾਂ ਦਾ ਸੰਪਰਕ ਟੁੱਟ ਚੁੱਕਾ ਵਾ, ਸੜਕੀ ਮਾਰਗੀ ਸੰਪਰਕ, ਨਾ ਉੱਥੇ ਟਰਾਲੀ ਜਾ ਸਕਦੀ, ਨਾ ਉੱਥੇ ਬੋਟ ਜਾ ਸਕਦੀ ਆ। ਉਹ ਗਿਆਰਾਂ ਪਿੰਡਾਂ ਦੇ ਵਿੱਚ ਅੱਜ ਜਿਵੇਂ ਇਹਨਾਂ 'ਚ ਪੱਛੀਆਂ ਪਿੰਡ ਵੀ ਆ, ਸਿੰਘੋਕੇ ਆ, ਜੱਟਾਂ ਵਾਲਾ ਵਾ, ਉਹਨਾਂ ਵਿੱਚ ਫੂਡ ਤੇ ਪੈਕਟ ਦਿੱਤੇ ਗਏ ਤੇ ਰਾਹਤ ਸਮੱਗਰੀ ਦਿੱਤੀ ਗਈ ਆ।
ਜੀ।
ਇਸ ਦੇ ਨਾਲ ਇਹ ਵੀ ਪਤਾ ਲੱਗਾ ਵਾ ਕਿ ਕੁਝ ਪਿੰਡਾਂ ਦੇ ਲੋਕਾਂ ਨੇ ਭਾਵੇਂ ਮੀਂਹ ਆ ਚੁੱਕਾ ਵਾ, ਹੜ੍ਹ ਮੀਂਹ ਦਾ ਹੜ੍ਹ ਦਾ ਪਾਣੀ ਇਕੱਠਾ ਹੋ ਚੁੱਕਾ ਵਾ, ਘਰਾਂ ਚੋਂ ਨਿਕਲਣ ਤੋਂ ਪ੍ਰਸ਼ਾਸਨ ਨਾ ਵੀ ਕੀਤੀ ਆ ਕਿ ਉਹ ਆਪਣਾ ਘਰ ਛੱਡ ਕੇ ਨਹੀਂ ਜਾਣਾ ਚਾਹੁੰਦੇ।
ਹੂੰ ਜੀ।
ਹੁਣ ਪ੍ਰਸ਼ਾਸਨ ਉਹਨਾਂ ਲਈ ਵੀ ਫੂਡ ਪ੍ਰਸ਼ਾਸਨ ਤੇ ਹੋਰ ਜਿਹੜੀ ਰਾਹਤ ਸਮੱਗਰੀ ਮੁਹੱਈਆ ਕਰਾਉਣ ਲਈ ਦਿਨ ਰਾਤ ਇੱਕ ਯਤਨ ਕਰ ਰਿਹਾ ਜੀ।
ਜੀ, ਆ ਫੌਜ ਦੀਆਂ ਕਿੰਨੇ ਕੁ ਟੀਮਾਂ ਤੈਨਾਤ ਨੇ, ਕਿਸ ਕਿਸ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ? ਕਿਉਂਕਿ ਜਿਹੜੀ ਉਹਨਾਂ ਦੇ ਕੋਲ ਇਸ ਵੇਲੇ ਢੰਗ ਤਰੀਕੇ ਨੇ, ਉਹਨਾਂ ਦਾ ਤਜਰਬਾ ਉਹ ਆਮ ਲੋਕਾਂ ਨਾਲੋਂ ਕਿਤੇ ਬਿਹਤਰ ਹੈ।
ਇਕੱਲੀ ਬਿਲਕੁਲ ਜੀ, ਜਿੱਥੇ ਵੀ ਕਿਤੇ ਆਪਦਾ ਆਉਂਦੀ ਆ, ਬਿਪਤਾ ਪੈਂਦੀ ਆ, ਉੱਥੇ ਸਭ ਤੋਂ ਪਹਿਲਾਂ ਫੌਜ ਹੀ ਯਾਦ ਆਉਂਦੀ ਆ। ਫੌਜ ਕੋਲੋਂ ਜਿਹੜੇ ਜੰਗੀ ਬੇੜੇ ਹੁੰਦੇ ਨੇ ਆਪਣੇ ਜਿਹੜੇ ਸਮੁੰਦਰ ਦੇ ਵਿੱਚ ਜਾਂ ਪਾਉਣ ਵਾਲੇ, ਉਹਨਾਂ ਛੋਟੀਆਂ ਬੇੜੀਆਂ ਵੀ ਹੁੰਦੀਆਂ ਨੇ ਜਿੱਥੇ ਉਹ ਛੇਤੀ ਆਸਾਨੀ ਨਾਲ ਪਹੁੰਚ ਸਕਦੇ ਆ।
ਜੀ।
ਸਾਰੇ ਜਿਹੜੇ ਹੁੰਦੇ ਨੇ ਇਨਫਰਾਸਟ੍ਰਕਚਰ ਉਹਨਾਂ ਕੋਲ ਪੂਰਾ ਮੁਹੱਈਆ ਹੁੰਦਾ ਵਾ, ਉਹ ਜਾ ਕੇ ਕਰਦੇ ਨੇ।
ਜੀ ਜੀ।
ਇਸ ਦੇ ਨਾਲ ਪੁਲਿਸ ਦਾ ਵੀ ਰੋਲ ਆ ਜੀ ਤੇ ਐਨ ਜੀ ਓ ਦਾ ਤੇ ਇੱਕ ਹੋਰ N D R F ਦਾ ਵੀ ਇਹਦੇ ਵਿੱਚ ਦੱਸਿਆ ਗਿਆ ਜੀ
N D R F.
ਜੀ।
ਕਿ ਉਹ ਵੀ ਦਿਨ ਰਾਤ ਟੀਮਾਂ ਕੰਮ ਕਰ ਰਹੀਆਂ। ਫੌਜ ਨੇ ਅੱਜ ਕਾਫੀ ਲੋਕਾਂ ਨੂੰ ਰੈਸਕਿਊ ਕੀਤਾ ਵਾ।
ਜੀ।
ਇਸ ਇਸੇ ਸੰਦਰਭ 'ਚ ਹੀ ਡੀ ਸੀ ਸ਼੍ਰੀਮਤੀ ਸਾਕਸ਼ੀ ਸਾਹਨੀ ਨੇ ਕਿਹਾ ਸੀ ਕਿ ਹੁਣ ਤੱਕ ਪੰਦਰਾਂ ਸੌ ਦੇ ਕਰੀਬ ਜਿਹੜੇ ਲੋਕ ਹੈ ਕਿ ਉਹਨਾਂ ਨੂੰ ਕੱਢ ਲਿਆ ਗਿਆ ਸੁਰੱਖਿਅਤ ਤੇ ਯਾਦ ਤੌਰ
ਜੀ
ਵਰਪਾਲ ਜੀ, ਇੱਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਭਾਵੇਂ ਕਿ ਇਸ ਵੇਲੇ ਸਾਡੇ ਅੰਮ੍ਰਿਤਸਰ ਸਰਹੱਦੀ ਜ਼ਿਲ੍ਹੇ ਦੇ ਲੋਕ ਬਿਪਤਾ 'ਚ ਨੇ, ਜਿਹੜੀ ਆਫਤ ਆ ਗਈ ਹੈ ਪਾਣੀ ਦੀ ਔਰ ਹੜ੍ਹਾਂ ਦੀ, ਬਹੁਤ ਪਰੇਸ਼ਾਨ ਨੇ।
ਜੀ
ਉਹਨਾਂ ਨੂੰ ਖਾਣ ਦੀ ਵੀ ਬੜੀ ਸਮੱਸਿਆ ਵਾ, ਉਹਨਾਂ ਨੂੰ ਪਹਿਨਣ ਦੀ ਵੀ ਸਮੱਸਿਆ, ਉਹਨਾਂ ਨੂੰ ਦਵਾਈਆਂ ਦਾਰੂ ਦੀ ਵੀ ਆ।
ਜੀ।
ਪਰ ਇੱਕ ਉਹਨਾਂ ਦੀ ਬਹਾਦਰੀ ਦੀ ਮਿਸਾਲ ਇਹ ਆ ਵੀ ਸ਼੍ਰੋਮਣੀ ਕਮੇਟੀ ਨੇ ਅਪੀਲ ਕੀਤੀ ਸੀ ਵੀ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੇ ਉਹ ਸੁਰੱਖਿਅਤ ਥਾਵਾਂ 'ਤੇ ਪਹੁੰਚਾਏ ਜਾਣ।
ਜੀ।
ਮੈਂ ਦੇਖਿਆ, ਜੋ ਮੈਨੂੰ ਪਤਾ ਲੱਗਿਆ, ਸ਼੍ਰੋਮਣੀ ਕਮੇਟੀ ਤੋਂ ਪਤਾ ਲੱਗਿਆ ਵੀ ਬਹੁਤ ਸਾਰੇ ਪਿੰਡਾਂ ਵਿੱਚ ਲੋਕਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜਿਹੜੇ ਆ ਉਹ
ਜੀ।
ਉੱਚੀਆਂ ਥਾਵਾਂ ਤੇ।
ਸਿਰ ਤੋਂ ਚੱਕ ਕੇ ਉਹਦਾ ਬਕਾਇਦਾ ਮਰਯਾਦਾ ਮੁਤਾਬਕ ਮੁਤਾਬਕ ਚੌਰ ਸਾਹਿਬ ਕਰਕੇ ਉਹ ਉੱਚੀਆਂ ਥਾਵਾਂ 'ਤੇ ਜਾਂ ਸੇਫ ਪਿੰਡਾਂ ਤੱਕ ਪਹੁੰਚਾਏ ਆ।
ਜੀ।
ਔਰ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਆਪਣੇ ਪੱਧਰ 'ਤੇ ਵੀ ਜਿਹੜਾ ਲੋਕਾਂ ਦੀ ਮਦਦ ਕਰ ਰਹੀ ਆ, ਰਾਹਤ ਸਮੱਗਰੀ ਲੰਗਰ ਵੀ ਭੇਜ ਰਹੀ ਆ, ਪਸ਼ੂਆਂ ਲਈ ਚਾਰਾ ਵੀ ਭੇਜ ਰਹੀ ਆ।
ਜੀ।
ਮੈਨੂੰ ਪਤਾ ਲੱਗਿਆ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਖੁਦ ਵੀ ਜਿਹੜੇ ਆ ਉਹ ਅਜਨਾਲਾ ਖੇਤਰ ਦੇ ਵਿੱਚ ਜਾ ਰਹੇ ਆ।
ਅੱਜ
ਅੱਜ ਅਕਾਲੀ ਦਲ ਦੇ ਪ੍ਰਧਾਨ ਵੀ ਗਏ, ਕਾਂਗਰਸ ਦੇ ਜਿਹੜੇ ਔਜਲਾ ਸਾਹਿਬ ਵੀ ਗਏ, ਮਤਲਬ ਵੱਖ-ਵੱਖ ਟੀਮਾਂ ਜਾ ਰਹੀਆਂ ਨੇ।
ਹੂੰ
ਅੱਜ ਸੁਨੀਲ ਜਾਖੜ ਜੀ ਵੀ ਹੋ ਕੇ ਗਏ ਬੀਜੇਪੀ ਵੱਲੋਂ।
ਜੀ।
ਤੇ ਇਸ ਕਰਕੇ ਲੀਡਰ ਵੀ ਆ ਰਹੇ ਆ, ਪਰ ਜਿਹੜਾ ਪੱਕੇ ਤੌਰ 'ਤੇ ਇਹਨਾਂ ਲੋਕਾਂ ਦੀ ਕੋਈ ਸਹਾਇਤਾ ਕਰਨੀ ਆ ਉਹ ਕੇਂਦਰ ਸਰਕਾਰ ਨੇ, Punjab ਸਰਕਾਰ ਨੇ ਕਰਨੀ ਆ। ਤੇ ਅਜੇ ਇਹ ਯਤਨ ਢਿੱਲੇ ਨਹੀਂ ਪੈਣੇ ਚਾਹੀਦੇ ਵੀ ਪਾਣੀ ਦਾ ਪੱਧਰ ਥੋੜ੍ਹਾ ਜਿਹਾ ਘੱਟ ਜਾਏਗਾ ਰਾਤ ਤੱਕ, ਜਾਂ ਉਹ ਚੰਗੀ ਗੱਲ ਹੈ, ਖੁਸ਼ੀ ਦੀ ਗੱਲ ਹੈ, ਲੋਕਾਂ ਨੂੰ ਰਾਹਤ ਮਿਲੇਗੀ, ਪਰ ਲੋਕਾਂ ਦੀਆਂ ਸਮੱਸਿਆਵਾਂ ਅਜੇ ਛੇਤੀ ਖਤਮ ਹੋਣ ਵਾਲੀਆਂ ਨਹੀਂ।
ਜੀ।
ਇਸ ਕਰਕੇ ਉਹਨਾਂ ਦੇ ਨਾਲ ਜਿਹੜਾ ਸਰਕਾਰਾਂ ਨੂੰ ਰਾਬਤਾ ਰੱਖਣਾ ਚਾਹੀਦਾ ਔਰ ਉਹਨਾਂ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਆ ਮਦਦ ਮੁਹੱਈਆ ਕਰਾਉਣੀ ਚਾਹੀਦੀ।
ਅਜਨਾਲੇ ਤੱਕ ਪਤਾ ਲੱਗਾ ਸੀ ਪਾਣੀ ਆ ਚੁੱਕਾ ਜੀ, ਇਸ ਤੋਂ ਬਾਅਦ ਹੁਣ ਹੋਰ ਕੁਝ ਕਿਸ ਤਰੀਕੇ ਦੇ ਹਾਲਾਤ ਨੇ? ਹੁਣ ਦੇਰ ਸ਼ਾਮ ਇੱਕ ਬੱਲੜਵਾਰ ਨਹਿਰ ਵੀ ਜਿਹੜਾ ਬੰਨ ਟੁੱਟ ਚੁੱਕਾ ਸੀ, ਉਹਦਾ ਵੀ ਪਾਣੀ ਪਿੰਡਾਂ 'ਚ ਪਹੁੰਚਿਆ। ਹੋਰ ਕੋਈ ਜਾਣਕਾਰੀ ਜਿਹੜੀ ਇਸ ਵੇਲੇ ਤੁਹਾਡੇ ਤੱਕ ਪਹੁੰਚੀ ਹੋਵੇ ਜਾਂ ਜਿਸ ਤੋਂ ਸੁਚੇਤ ਰਹਿਣ ਦੀ ਲੋੜ ਵੀ ਹੋਵੇ?
ਗੁਰਪਾਲ ਜੀ, ਜੋ ਲੋਕਾਂ ਦੀ ਗੱਲ ਹੈ, ਲੋਕਾਂ ਨਾਲ ਗੱਲ ਕਰੀ ਦੀ, ਜਿਹੜੇ ਪ੍ਰਭਾਵਿਤ ਵੀ ਨੇ ਜਾਂ ਜਿਹੜੇ ਐਨ ਜੀ ਓ 'ਚ ਉੱਥੇ ਜਾ ਕੇ ਵਾਪਸ ਆ ਰਹੇ ਨੇ ਜਾਂ ਪੱਤਰਕਾਰ ਸਾਡੇ ਸਾਥੀ ਜਾਂਦੇ ਨੇ, ਤੁਸੀਂ ਗਏ ਹੋ, ਸਾਡੀ ਟੀਮ ਜਾਂਦੀ ਹੈ Ajit ਦੀ, ਉਹ ਇਹ ਦੱਸਦੇ ਨੇ ਵੀ ਲੋਕਾਂ ਦਾ ਇਹ ਕਹਿਣਾ ਹੈ ਕਿ ਜਦੋਂ ਪਤਾ ਸੀ ਪੇਸ਼ੀਨਗੋਈ ਹੋ ਚੁੱਕੀ ਸੀ ਮੌਸਮ ਵਿਭਾਗ ਦੀ ਵੀ ਇਸ ਵਾਰ ਮੀਂਹ ਬਹੁਤ ਜ਼ਿਆਦਾ ਪੈ ਸਕਦੇ, ਬਾਰਿਸ਼ਾਂ ਬਹੁਤ ਜ਼ਿਆਦਾ ਪੈ ਸਕਦੀਆਂ, ਹੜ੍ਹ ਹੜ੍ਹ ਆਉਣ ਦਾ ਖਤਰਾ ਪੈਦਾ ਹੋ ਸਕਦਾ, ਤੇ ਸਮੇਂ ਨਾਲ ਸਰਕਾਰਾਂ ਨੂੰ ਜਿਹੜਾ ਵਾ ਉਹ ਧੁੱਸੀ ਬੰਨ੍ਹ ਜਿਹੜੇ ਆ ਉਹਨਾਂ ਨੂੰ ਪੱਕਿਆਂ ਕਰਨਾ ਚਾਹੀਦਾ ਸੀ, ਉਹਨਾਂ ਦੀ ਮੁਰੰਮਤ ਕਰਨੀ ਚਾਹੀਦੀ ਸੀ ਤਾਂ ਕਿ ਪਾੜ ਨਾ ਪੈਣ ਜਾਂ ਘੱਟ ਤੋਂ ਘੱਟ ਪੈਣ।
ਜੀ, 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 ਜੀ।
ਮੇਰਾ ਖਿਆਲ ਉਹਦੇ ਵੱਲ ਸ਼ਾਇਦ ਸਰਕਾਰਾਂ ਨੇ ਥੋੜ੍ਹੀ ਜਿਹੀ ਤਵੱਜੋ ਘੱਟ ਦਿੱਤੀ ਆ।
ਹੂੰ
ਜੇ ਕੀਤੀ ਹੁੰਦੀ ਤੇ ਸ਼ਾਇਦ ਇੰਨਾ ਨੁਕਸਾਨ ਨਾ ਹੁੰਦਾ। ਅਜੇ ਵੀ ਸਰਕਾਰਾਂ ਨੂੰ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰਿਸਕ ਨਾ ਲਿਆ ਜਾਵੇ, ਲੋਕਾਂ ਦੀਆਂ ਜਾਨਾਂ ਦਾ, ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਧੁੱਸੀ ਬੰਨ੍ਹ ਜਿਹੜੇ ਆ ਉਹ ਬਹੁਤ ਮਜ਼ਬੂਤ ਕੀਤੇ ਜਾਣੇ ਚਾਹੀਦੇ ਆ, ਜੋ ਵੀ ਉਹਨਾਂ ਦੀ ਘਾਟ ਹੈ ਉਹਨੂੰ ਦੂਰ ਕਰਕੇ, ਤਾਂ ਕਿ ਮੁੜ ਕੇ ਧੁੱਸੀ ਬੰਨ੍ਹ ਨਾ ਟੁੱਟਣ ਤੇ ਲੋਕਾਂ ਦਾ ਨੁਕਸਾਨ ਨਾ ਹੋਵੇ।
ਜੀ, ਹੂੰ ਜੀ
ਪਾਣੀ ਅੱਗੇ ਵੀ ਆਉਂਦਾ ਹੋਏਗਾ ਵੱਧ, ਪਰ ਉਹ ਬੰਨ੍ਹ ਜਿਹੜੇ ਧੁੱਸੀ ਬੰਨ੍ਹ ਜਿਹੜੇ ਬਣਾਏ ਗਏ ਸੀਗੇ ਉਹ ਰੋਕ ਲੈਂਦੇ ਸੀਗੇ, ਜਾਂ ਜਿਹੜੀਆਂ ਡਰੇਨ ਸੀਗੀਆਂ ਉਹਨਾਂ ਦੀ ਸਫਾਈ ਪ੍ਰੋਪਰ ਹੁੰਦੀ ਸੀਗੀ।
ਜੀ ਜੀ, ਹੂੰ
ਇਹ ਇਹਨਾਂ ਕੰਮਾਂ ਵੱਲ ਵੀ ਸਰਕਾਰ ਨੂੰ ਵਿਸ਼ੇਸ਼ ਤਵੱਜੋ ਦੇਣੀ ਚਾਹੀਦੀ।
ਇੱਕ ਰੇਸ਼ਮ ਜੀ, ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਵੀ ਜ਼ਿਕਰ ਕੀਤਾ ਸੀ ਕਿ ਆਰਮੀ ਦੇ ਵੀ ਬਹੁਤ ਸਾਰੇ ਜਿਹੜੇ ਜਵਾਨ ਨੇ ਉਹ ਪਾਣੀ ਦੇ ਵਿੱਚ ਫਸੇ ਹੋਏ ਨੇ। ਹੁਣ ਤੱਕ ਦੀ ਕੀ ਜਾਣਕਾਰੀ ਹੈ ਜਾਂ ਕਿਸ ਤਰੀਕੇ ਨਾਲ ਫਸੇ ਹੋਏ ਨੇ, ਜਿਹੜੀ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ?
ਇਹਦੇ ਸੰਬੰਧੀ ਕੱਲ੍ਹ ਹੀ ਉਹਨਾਂ ਨੇ ਇੱਕ ਪ੍ਰੈਸ ਨੋਟ ਵੀ ਬਕਾਇਦਾ ਜਾਰੀ ਕੀਤਾ ਸੀ ਕਿ ਤਿੰਨ ਸੌ ਸੱਠ ਜਿਹੜੇ ਬੀ ਐਸ ਐਫ ਦੇ ਜਵਾਨ ਨੇ, ਉਹਨਾਂ ਦੀ ਚੌਂਕੀਆਂ ਜਿਹੜੀਆਂ ਬੀ ਓ ਪੀ ਜਿਹਨਾਂ ਨੂੰ ਕਿਹਾ ਜਾਂਦਾ ਵਾ, ਉਹ ਸਰਹੱਦ ਦੇ ਬਿਲਕੁਲ ਨੇੜੇ ਨੇੜੇ ਜਿੱਥੇ ਪਾਣੀ ਭਰ ਚੁੱਕਾ ਵਾ।
ਜੀ, ਜੀ,
ਇਹ ਉਹੀ ਇਲਾਕਾ ਜਿਹੜਾ ਕਿਸਾਨਾਂ ਦੀਆਂ ਫਸਲਾਂ ਨਾਲ ਜਿੱਥੇ ਪੂਰੀ ਤਰ੍ਹਾਂ ਤਬਾਹ ਹੈਗਾ, ਸਰਹੱਦ ਦੀ ਜਿਹੜੀ ਤਾਰ ਲੱਗੀ ਕੰਡਿਆਲੀ, ਉਹਦੇ ਨਾਲ ਨਾਲ ਆਪਣੀ ਚੌਂਕੀਆਂ ਬਣੀਆਂ ਨੇ ਆਪਣੀ ਸਾਈਡ ਤੇ, ਜਿੱਥੇ ਬੀ ਐਸ ਐਫ ਦੇ ਚੌਂਕੀਆਂ ਦੇ ਵਿੱਚ ਜਵਾਨ ਨੇ, ਉੱਥੇ ਵੀ ਪਾਣੀ ਆ ਚੁੱਕਾ।
ਜੀ,
ਤਾਂ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਤਿੰਨ ਸੌ ਸੱਠ ਜਵਾਨ ਜਿਹੜੇ ਨੇ ਬੀ ਐਸ ਐਫ ਦੇ ਵਿੱਚ ਫਸੇ ਹੋਏ ਨੇ।
ਜੀ।
ਇਸ ਦੇ ਨਾਲ ਹੀ ਇੱਕ ਉਹਨਾਂ ਨੇ ਚੰਗੀ ਖਬਰ ਵੀ ਦੱਸੀ ਸੀ ਕਿ ਸੈਂਟਰ ਨੂੰ ਵੀ ਅਪੀਲ ਕੀਤੀ ਸੀ ਕਿ ਉਹ ਆਪਣੇ ਬੀ ਐਸ ਐਫ ਦੇ ਜਵਾਨਾਂ ਨੂੰ ਕੱਢਣ ਲਈ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬੀ ਐਸ ਐਫ ਕੋਲ ਤੋਂ ਆਪਣੇ ਏਡੇ ਵੱਡੇ ਲੈਵਲ ਦੇ ਸਾਜੋ ਸਮਾਨ ਨੇ, ਉਹ ਆਪਣੇ ਜਵਾਨਾਂ ਨੂੰ ਕਿਸ ਤਰ੍ਹਾਂ ਫਸਿਆ ਰਹਿਣ ਦੇ ਸਕਦੇ ਆ।
ਜੀ।
ਇਸ ਕਰਕੇ ਉਹਨਾਂ ਦੇ ਇਸ ਜਿਹੜਾ ਬਿਆਨ ਸੀ ਥੋੜ੍ਹਾ ਕੰਟਰੋਵਰਸ਼ੀਅਲ ਵੀ ਸੀ।
ਹੂੰ
ਔਰ ਸੈਕੰਡ ਦੇ ਅੱਜ ਚੰਗੀ ਖਬਰ ਇਹ ਆ ਕਿ ਮੈਡਮ ਸਾਕਸ਼ੀ ਸਾਹਨੀ ਨੇ ਦੱਸਿਆ ਵਾ ਕਿ ਪਾਣੀ ਦਾ ਪੱਧਰ ਕੁਝ ਘਟਿਆ ਵਾ, ਔਰ ਜੇ ਰਾਤ ਤੱਕ ਬਰਸਾਤ ਨਹੀਂ ਹੁੰਦੀ ਜਾਂ ਪਿੱਛੋਂ ਪਾਣੀ ਘਟਦਾ ਤੇ ਇਹਦਾ ਹੌਲੀ ਹੌਲੀ ਕੱਲ੍ਹ ਚੌਵੀ ਘੰਟੇ ਵਾਲੇ ਜਿਹੜੇ ਬੜੇ ਸੁੱਖ ਦਾ ਅਹਿਸਾਸ ਵਾਲੀ ਖਬਰ ਮਿਲ ਸਕਦੀ ਆ।
ਜੀ, ਜੀ।
ਇਹ ਪਾਣੀ ਹੁਣ ਉਹਨਾਂ ਦੱਸਿਆ ਕਿ ਪਿੰਡਾਂ 'ਚ ਫੈਲ ਰਿਹਾ ਵਾ, ਜਿਸ ਜੇ ਪਿੰਡਾਂ 'ਚ ਪਾਣੀ ਫੈਲਦਾ ਵਾ ਤੇ ਆਟੋਮੈਟਿਕ ਇਹਦਾ ਲੈਵਲ ਜਿਹੜਾ ਲੋ ਹੋ ਜਾਣਾ, ਪੱਧਰ ਘਟ ਜਾਏਗਾ, ਔਰ ਇਹਦੇ ਨਾਲ ਫਿਰ ਇੱਕ ਵਾਰੀ ਦੁਬਾਰਾ ਆਸ ਦੀ ਕਿਰਨ ਜਾਗੀ ਆ ਜੀ।
ਜੀ, ਜੀ। ਜਾਂਦੇ ਜਾਂਦੇ ਇੱਕ ਵਾਰੀ ਜ਼ਰੂਰ ਮੈਂ ਜਾਣਨਾ ਚਾਹਾਂਗਾ ਕਿ ਅੰਮ੍ਰਿਤਸਰ ਦੇ ਵਿੱਚ ਹੀ ਪੈਂਦਾ ਬਿਆਸ, ਬਿਆਸ ਵਾਲੇ ਇਲਾਕੇ 'ਚ ਕੀ ਹਾਲਾਤ ਨੇ ਜਿਹੜੇ ਅੰਮ੍ਰਿਤਸਰ ਨਾਲ ਸੰਬੰਧਿਤ ਇਲਾਕੇ ਨੇ?
ਜੀ। ਬਿਆਸ ਬਾਰੇ ਗੁਰਪਾਲ ਜੀ, ਜਿਵੇਂ ਸੀ ਐਮ ਮੁੱਖ ਮੰਤਰੀ ਭਗਵੰਤ ਮਾਨ ਜੀ ਗਏ ਨੇ, ਹੋ ਕੇ ਆਏ ਨੇ ਉੱਥੋਂ।
ਜੀ।
ਇਹ ਜਿਹੜਾ ਅੰਮ੍ਰਿਤਸਰ ਵਾਲੇ ਪਾਸੇ ਬਿਆਸ ਦਾ ਜੋ ਹਿੱਸਾ ਇਹ ਕਾਫੀ ਉੱਚਾ ਗਿਣਿਆ ਜਾਂਦਾ, ਇਸ ਕਰਕੇ ਇੱਧਰਲੇ ਪਾਸੇ ਉਹਦੀ ਜਿਹੜਾ ਵਾ ਮਾਰ ਪਾਣੀ ਦੀ ਜਾਂ ਢਾਹ ਜਿਹੜੀ ਆ ਘੱਟ ਲੱਗਦੀ ਆ।
ਜੀ, ਜੀ।
ਜਿਹੜਾ ਦੂਜੇ ਪਾਸੇ ਦਰਿਆ ਦੇ ਪਰਲੇ ਪਾਸੇ ਆ ਬਿਆਸ ਦੇ, ਉਹ ਢਿਲਵਾਂ ਵਾਲੀ ਸਾਈਡ ਆ, ਉਹ ਨੀਵਾਂ ਪਾਸਾ, ਇਸ ਕਰਕੇ ਇਹ ਜਿਹੜਾ ਬਿਆਸ ਦਾ ਜਿਹੜਾ ਪਾਣੀ ਆ ਜਾਂ ਹੜ੍ਹ ਆ ਉਹ ਪਰਲੇ ਪਾਸੇ ਜ਼ਿਆਦਾ ਮਾਰ ਕਰਦਾ।
ਢਿੱਲੋਂ ਵਾਲਾ ਸਾਹਿਬ ਜੀ,
ਪਰ ਫਿਰ ਵੀ ਇੱਧਰ ਵੀ ਪ੍ਰਭਾਵਿਤ ਹੋਏ ਨੇ ਲੋਕ, ਡਰ ਦਾ ਮਾਹੌਲ ਸੀਗਾ ਕਿ ਪਾਣੀ ਦਾ ਪੱਧਰ ਪੱਧਰ ਰਾਤੋਂ ਰਾਤ ਨਾ ਜ਼ਿਆਦਾ ਵੱਧ ਜਾਵੇ।
ਜੀ। ਜੀ।
ਸੋ ਸਰਕਾਰ ਨੂੰ ਇਸ ਪਾਸੇ ਵੀ ਜ਼ਿਆਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਅਗਲੇ ਪਾਸੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦਾਖਲ ਹੋ ਜਾਂਦਾ, ਮੰਡ ਖੇਤਰ ਦੇ ਵਿੱਚ ਚਲੇ ਜਾਂਦਾ।
ਜੀ।
ਇੱਧਰ ਵੀ ਧਿਆਨ ਰੱਖਣਾ ਚਾਹੀਦਾ ਤਾਂ ਕਿ ਜਾਨ ਮਾਲ ਦੀ ਜਿਹੜਾ ਕਿਸੇ ਦਾ ਨੁਕਸਾਨ ਨਾ ਹੋਵੇ। ਸਰਕਾਰਾਂ ਇਸ ਪੱਖੋਂ ਵੀ ਅਲਰਟ ਰਹਿਣ, ਲੋਕ ਵੀ ਅਲਰਟ ਰਹਿਣ।
ਜੀ, ਇੱਕ ਜਾਂਦੇ ਜਾਂਦੇ ਇੱਕ ਹੋਰ ਬੜੀ ਵੱਡੀ ਸਮੱਸਿਆ ਜਿਹੜੀ ਲੋਕਾਂ ਵਾਸਤੇ ਬਣੀ ਹੋਈ ਆ, ਉਹ ਇਹ ਹੈ ਕਿ ਬਿਜਲੀ ਜਿਹੜੀ ਆ ਉਹ ਪਿਛਲੇ ਤਿੰਨ ਚਾਰ ਦਿਨਾਂ ਤੋਂ ਬੰਦ ਹੈ, ਜਿਹਦੇ ਕਰਕੇ ਲੋਕਾਂ ਦੇ ਆਪਸੀ ਸੰਪਰਕ ਸੀ ਉਹ ਵੀ ਟੁੱਟ ਗਏ ਨੇ। ਤਾਂ ਇਹ ਲੱਗਦਾ ਕਿ ਅਜੇ ਦੋ ਚਾਰ ਪੰਜ ਦਿਨ ਅਜੇ ਹੋਰ ਬਿਜਲੀ ਜਿਹੜੀ ਪ੍ਰਭਾਵਿਤ ਰਹੇਗੀ?
ਜੀ ਵਰਪਾਲ ਜੀ, ਤੁਸੀਂ ਬਹੁਤ ਅੱਛੀ ਗੱਲ ਕੀਤੀ ਹੈ। ਔਰ ਲੋਕਾਂ ਨੂੰ ਇੱਕ ਸਮੱਸਿਆ ਤੇ ਇਹ ਹੈ ਵੀ ਜਿਨ੍ਹਾਂ ਦੇ ਕੋਈ ਪਰਿਵਾਰ ਸ਼ਹਿਰ 'ਚ ਰਹਿੰਦੇ ਆ ਜਾਂ ਦੂਸਰੇ ਦੂਰ ਰਹਿੰਦੇ, ਦੂਜੇ ਰਾਜਾਂ 'ਚ ਰਹਿੰਦੇ ਜਾਂ ਫੋਰਨ ਕੰਟਰੀ 'ਚ ਰਹਿੰਦੇ ਆ ਪਿੰਡਾਂ ਵਾਲਿਆਂ ਦੇ, ਉਹਨਾਂ ਦੀ ਹੁਣ ਵੱਡੀ ਸਮੱਸਿਆ ਵੀ ਜਦੋਂ ਤਿੰਨ ਚਾਰ ਦਿਨ ਤੋਂ ਲਾਈਟ ਨਹੀਂ ਆ ਰਹੀ ਨਾ, ਉਹਨਾਂ ਦੀਆਂ ਮੋਬਾਈਲ ਦੀਆਂ ਬੈਟਰੀਆਂ ਖਤਮ ਹੋ ਚੁੱਕੀਆਂ ਨੇ, ਘਰਾਂ ਦੇ ਵਿੱਚ ਇਨਵਰਟਰ ਦੀਆਂ ਬੈਟਰੀਆਂ ਖਤਮ ਹੋ ਚੁੱਕੀਆਂ ਨੇ, ਉਹਨਾਂ ਨਾਲ ਸੰਪਰਕ ਕਰਨ ਦਾ ਕੋਈ ਸਾਧਨ ਨਹੀਂ ਰਹਿ ਗਿਆ।
ਜੀ। ਜੀ। ਹੂੰ। ਜੀ। ਜੀ।
ਇਹ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਘੱਟੋ ਘੱਟ ਇੱਕ ਪਿੰਡ ਦੇ ਵਿੱਚ ਜੇ ਕਿਧਰੇ ਇੱਕ ਹੀ ਪਾਵਰ ਬੈਂਕ ਜਾਂ ਕੋਈ ਵੱਡੇ ਬੈਟਰੀਆਂ ਮੁਹੱਈਆ ਕਰਵਾਈਆਂ ਜਾਣ, ਜਿਹਦੇ ਨਾਲ ਉਹਨਾਂ ਨੂੰ ਰਾਤ ਨੂੰ ਰੋਸ਼ਨੀ ਵੀ ਮਿਲ ਜੇ ਤੇ ਉਹ ਆਪਣੇ ਮੋਬਾਈਲ ਵਗੈਰਾ ਚਾਰਜ ਕਰਕੇ ਤੇ ਆਪਣੇ ਬੱਚਿਆਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਸੰਪਰਕ 'ਚ ਰਹਿਣ।
ਹੂੰ। ਜੀ।
ਇਹ ਵੀ ਇੱਕ ਬਹੁਤ ਵੱਡੀ ਲੋੜ ਹੈ ਇਸ ਵੇਲੇ, ਤਾਂ ਕਿ ਉਹ ਉਹਨਾਂ ਦੇ ਰਿਸ਼ਤੇਦਾਰ ਜਾਂ ਬੱਚੇ ਘਬਰਾਉਣ ਨਾ, ਉਹਨਾਂ ਦਾ ਆਪਸੀ ਸੰਪਰਕ ਬਣਿਆ ਰਹੇ ਤੇ ਇੱਕ ਦੂਜੇ ਨੂੰ ਜਿਹੜਾ ਵਾ ਜਿਹੜਾ ਦੁੱਖ ਸੁੱਖ ਜਿਹੜਾ ਵਾ, ਜਿਹੜੀ ਉਹ ਸੁੱਖ ਸਾਂਦ ਜਿਹੜੀ ਆ ਉਹ ਸਾਂਝੇ ਕਰਦੇ ਰਹਿਣ।
ਜੀ। ਜੀ।
ਇਹ ਵੀ ਇੱਕ ਵੱਡੀ ਸਮੱਸਿਆ ਵਾ, ਇਹਦੇ ਵੱਲ ਵੀ ਸਰਕਾਰ ਨੂੰ ਧਿਆਨ ਦੇਣਾ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ।
ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਸਰਦਾਰ ਜਸਵੰਤ ਸਿੰਘ ਜੱਸ ਅਤੇ ਰੇਸ਼ਮ ਸਿੰਘ ਹੋਣੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਕੁਝ ਹੁਣ ਤੱਕ ਦੇ ਹਾਲਾਤ ਨੇ ਰਾਵੀ ਨੂੰ ਲੈ ਕੇ, ਕਿਵੇਂ ਕਿਹੜੇ ਪਿੰਡਾਂ 'ਚ ਮਾਰ ਹੈ, ਕਿਸ ਤਰੀਕੇ ਨਾਲ ਆਉਣ ਵਾਲੇ ਦਿਨ ਆਮ ਲੋਕਾਂ ਦੇ ਲਈ ਹੋਣਗੇ, ਕਿ ਕੁਝ ਦੁਸ਼ਵਾਰੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਵੇਗਾ, ਸਾਰੀ ਗੱਲਬਾਤ ਕੀਤੀ ਹੈ। ਕੁਝ ਨਵੀਂ ਜਾਣਕਾਰੀ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਪੰਜ ਦਰਿਆਵਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ Punjab, ਪਰ ਇੰਨੇ ਦਿਨੀ ਇਹਨਾਂ ਦਰਿਆਵਾਂ ਨੇ Punjab ਨੂੰ ਪੂਰੀ ਤਰ੍ਹਾਂ ਮਾਰ ਸੁੱਟਿਆ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਹੈ ਤੇ ਲੋਕ ਐਸੇ ਝੰਬੇ ਹੋਏ ਨੇ ਜਿਨ੍ਹਾਂ ਨੂੰ ਮੁੜ ਪੈਰਾਂ ਸਿਰ ਹੋਣ ਦੇ ਲਈ ਕਈ ਸਾਲ ਲੱਗ ਸਕਦੇ ਨੇ। ਅੰਮ੍ਰਿਤਸਰ ਦੇ ਜਦੋਂ ਅਸੀਂ ਵੱਖ-ਵੱਖ ਇਲਾਕਿਆਂ ਦੀ ਗੱਲ ਕਰਦੇ ਹਾਂ ਤਾਂ ਰਾਵੀ ਦਰਿਆ ਨੇ ਵੀ ਇੱਥੇ ਆਪਣੀ ਤਰਥੱਲੀ ਮਚਾਈ ਹੋਈ ਹੈ। ਤਾਂ ਜਿਸ ਜਿਸ ਇਲਾਕੇ ਦੇ ਵਿੱਚ ਉਹ ਪਾਣੀ ਦੀ ਮਾਰ ਜਾ ਰਹੀ ਹੈ, ਉਸ ਪਿੰਡ ਦੇ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਇਸ ਵੇਲੇ ਡਾਢੇ ਪਰੇਸ਼ਾਨ ਨੇ, ਮੁਸੀਬਤਾਂ ਦੇ ਵਿੱਚ ਨੇ ਤੇ ਉਹਨਾਂ ਦਾ ਇਸ ਵੇਲੇ ਜ਼ਿੰਦਗੀ ਦੀ ਜਿਹੜੀ ਜਮ੍ਹਾਂ ਪੂੰਜੀ ਸੀ ਉਹ ਵੀ ਬੁਰੀ ਤਰ੍ਹਾਂ ਨਾਸ਼ ਹੋ ਰਹੀ ਹੈ। ਖੇਤਾਂ ਦੀ ਗੱਲ ਹੋਵੇ ਜਾਂ ਫਿਰ ਉਹਨਾਂ ਦੇ ਘਰਾਂ ਦੀ ਗੱਲ ਹੋਵੇ, ਇਸ ਵੇਲੇ ਚਾਰੇ ਪਾਸੇ ਹੀ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜਿਉਂ ਰਾਵੀ ਸ਼ੁਰੂ ਹੁੰਦੀ ਹੈ ਤਿਵੇਂ ਤਿਵੇਂ ਜਿਵੇਂ ਅੱਗੇ ਵੱਧਦੀ ਜਾਂਦੀ ਹੈ, ਚਾਹੇ ਪਠਾਨਕੋਟ ਦੀ ਗੱਲ ਹੋਵੇ, ਗੁਰਦਾਸਪੁਰ ਦੀ ਜਾਂ ਫਿਰ ਅੰਮ੍ਰਿਤਸਰ ਦੀ, ਚਾਰੇ ਪਾਸੇ ਵੱਡਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ।
ਭਾਵੇਂ ਕਿ ਤਿੰਨ ਤੋਂ ਚਾਰ ਦਿਨ ਬੀਤ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਲੋਕਾਂ ਦੀਆਂ ਸਮੱਸਿਆਵਾਂ ਘਟ ਨਹੀਂ ਰਹੀਆਂ, ਲਗਾਤਾਰ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਅੱਜ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਇਹਨਾਂ ਹੜ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਪ੍ਰਭਾਵ ਪਵੇਗਾ, ਲੋਕਾਂ ਦੀ ਜ਼ਿੰਦਗੀ ਕਿਸ ਤਰੀਕੇ ਨਾਲ ਮੁੜ ਲੀਹੋਂ ਲੱਥ ਚੁੱਕੀ ਹੈ ਤੇ ਕਿਸ ਤਰੀਕੇ ਨਾਲ ਮੁੜ ਲੀਹਾਂ ਤੇ ਆਵੇਗੀ, ਕਿੰਨਾ ਹੁਣ ਤੱਕ ਨੁਕਸਾਨ ਹੋ ਗਿਆ ਹੈ ਤੇ ਕਿਸ ਕਿਸ ਇਲਾਕੇ ਦੇ ਵਿੱਚ ਕਿੰਨੀ ਕਿੰਨੀ ਮਾਰ ਪਈ ਹੈ, ਚਰਚਾ ਕਰਾਂਗੇ। ਸਾਡੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਜਰਨਲਿਸਟ ਸਰਦਾਰ ਜਸਵੰਤ ਸਿੰਘ ਜੱਸ। ਜੱਸ ਜੀ, ਬਹੁਤ ਬਹੁਤ ਸਵਾਗਤ। ਸੀਨੀਅਰ ਜਰਨਲਿਸਟ ਸਰਦਾਰ ਰੇਸ਼ਮ ਸਿੰਘ ਜੀ, ਰਾਸ਼ਟਰੀ ਰੇਸ਼ਮ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਜੱਸ ਜੀ, ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂਗਾ ਕਿ ਜਿਸ ਤਰੀਕੇ ਨਾਲ ਹੜ੍ਹਾਂ ਦੀ ਵੱਡੀ ਮਾਰ ਹੈ, ਖਾਸ ਤੌਰ ਤੇ ਅੰਮ੍ਰਿਤਸਰ ਇਲਾਕਾ ਹੈ, ਗੁਰਦਾਸਪੁਰ ਹੈ, ਪਠਾਨਕੋਟ ਹੈ, ਲੋਕ ਰਾਤ ਸੁੱਤੇ ਸੀ, ਹੱਸਦੇ ਵਸਦੇ ਪਰਿਵਾਰ ਸੀ, ਲੋਕ ਸ਼ਾਹੂਕਾਰ ਸੀ, ਸਵੇਰੇ ਉੱਠੇ ਤਾਂ ਲੋਕ ਉਜੜੇ ਹੋਏ ਸਨ। ਸਭ ਤੋਂ ਪਹਿਲਾਂ ਹੁਣ ਤੱਕ ਦੇ ਕੀ ਕੁਝ ਹਾਲਾਤ ਨੇ, ਜ਼ਰੂਰ ਜਾਣਕਾਰੀ ਤੁਹਾਡੇ ਕੋਲ ਲਵਾਂਗੇ।
ਜੀ ਗੁਰਪਾਲ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ, ਪੰਜ ਦਰਿਆਵਾਂ ਦੀ ਧਰਤੀ ਹੈ ਸਾਡੀ। ਉਹਨਾਂ ਪੰਜ ਦਰਿਆਵਾਂ ਦੇ ਵਿੱਚ ਇੱਕ ਰਾਵੀ ਦਰਿਆ ਵੀ ਹੈ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਤੋਂ ਜਾਂ ਪਿੱਛੋਂ ਆਉਂਦਾ, ਗੁਰਦਾਸਪੁਰ ਤੋਂ ਅੱਗੇ ਫਿਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਐਂਟਰ ਕਰਦਾ ਔਰ ਇੱਕ ਪਾਸੇ ਲਹਿੰਦਾ ਸਾਡਾ ਜਿਹੜਾ ਵਾ ਚੜ੍ਹਦਾ Punjab ਆ, ਦੂਜੇ ਪਾਸੇ ਰਾਵੀ ਦੇ ਪਰਲੇ ਪਾਸੇ ਲਹਿੰਦਾ Punjab ਆ।
ਜੀ, ਜੀ। ਜੀ।
ਔਰ ਰਾਵੀ ਦਰਿਆ ਦੇ ਵਿੱਚ ਜੋ ਪਿਛਲੇ ਪਿੱਛੇ ਜੋ ਜਿੱਥੋਂ ਇਹ ਦਰਿਆ ਨਿਕਲਦੇ ਨੇ, ਪਿੱਛੇ ਇੰਨੀਆਂ ਬਰਸਾਤਾਂ ਜ਼ਿਆਦਾ ਹੋਈਆਂ ਨੇ ਔਰ ਬੱਦਲ ਫਟੇ ਨੇ, ਮਤਲਬ ਇੰਨਾ ਪਾਣੀ ਜ਼ਿਆਦਾ ਆਇਆ ਤੇ ਉਹ ਸਾਰਾ ਜਿਹੜਾ ਵਹਾਅ ਆ ਇੱਕਦਮ ਇਹਦਾ ਦਰਿਆ ਦੇ ਵਿੱਚ ਆਉਣ ਕਰਕੇ ਜਿਹੜਾ ਖਦਸ਼ਾ ਸੀ ਉਹ ਸੱਚ ਸਾਬਤ ਹੋ ਗਿਆ ਵੀ ਰਾਤੋਂ ਰਾਤ ਪਾਣੀ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ 'ਚ ਵੀ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਪਿੰਡਾਂ ਦੇ ਵਿੱਚ, ਖਾਸ ਤੌਰ ਤੇ ਸਰਹੱਦੀ ਪਿੰਡ ਜਿਹੜੇ ਆ, ਕਿਉਂਕਿ ਜਿਹੜਾ ਦਰਿਆ ਬਿਆਸ ਆ, ਦਰਿਆ ਜਿਹੜਾ ਰਾਵੀ ਆ, ਇਹ ਪਾਕਿਸਤਾਨ ਤੇ ਆਪਣਾ ਭਾਰਤ ਦੇ ਵਿੱਚ ਜਿਹੜਾ ਵਾ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਲੱਗਦੇ ਜਿਹੜੇ ਉਧਰ ਨੇ ਨਾਰੋਵਾਲ ਆ ਜਾਂ ਲਾਹੌਰ ਜ਼ਿਲ੍ਹਾ, ਉਹਨਾਂ ਦੇ ਨਾਲ ਇੱਕ ਇੱਕ ਸਰਹੱਦ ਵੀ ਆ, ਕੌਮਾਂਤਰੀ ਸਰਹੱਦ ਵੀ ਆ।
ਜੀ। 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 ਜੀ।
ਤੇ ਇਸ ਕਰਕੇ ਇਸ ਸਰਹੱਦ ਦੇ ਦੋਨੇ ਪਾਸੇ ਲੋਕਾਂ ਨੂੰ ਇਹਨੇ ਪ੍ਰਭਾਵਿਤ ਕੀਤਾ। ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਮੇਰਾ ਖਿਆਲ ਲਗਭਗ ਸੱਠ ਦੇ ਕਰੀਬ ਜਿਹੜੇ ਪਿੰਡ ਨੇ, ਖਾਸ ਤੌਰ ਤੇ ਜਿਹੜੇ ਬਿਲਕੁਲ ਦਰਿਆ ਦੇ ਕਿਨਾਰੇ ਵਸਦੇ ਸੀਗੇ ਔਰ ਉਸ ਤੋਂ ਬਾਅਦ ਜਦੋਂ ਉਹ ਦਰਿਆ ਜਿਹੜਾ ਕਿਨਾਰੇ ਤੋੜ ਕੇ ਜਿਹੜਾ ਉਹ ਬਾਹਰ ਆਇਆ, ਉਹਦਾ ਪਾਣੀ ਬਾਹਰ ਆਇਆ, ਉਹਨੇ ਧੁੱਸੀ ਬੰਨਾਂ ਨੂੰ ਢਾਹ ਲਾਈ ਔਰ ਉਹਨਾਂ ਧੁੱਸੀ ਬੰਨਾਂ ਤੋਂ ਆਰਲੇ ਪਾਸੇ ਜਿਹੜੇ ਕਾਫੀ ਦੂਰ ਦਰਾ ਦੁਰਾਡੇ ਪਿੰਡ ਵੀ ਸੀਗੇ, ਉਹ ਵੀ ਸਾਡੇ ਅਜਨਾਲਾ ਸਬ ਡਿਵੀਜ਼ਨ ਤੇ ਲੋਪੋਕੇ ਸਬ ਡਿਵੀਜ਼ਨ ਦੇ ਤੇ ਰਮਦਾਸ ਏਰੀਏ ਦੇ ਜਿਹੜੇ ਪਿੰਡ ਸਾਡੇ ਬਹੁਤ ਪ੍ਰਭਾਵਿਤ ਹੋਏ।
ਜੀ। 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 ਜੀ ਰੇਸ਼ਮ ਜੀ, ਹੁਣ ਤੱਕ ਦੇ ਕੀ ਕੁਝ ਹਾਲਾਤ ਨੇ, ਜਿਹੜੀ ਜਾਣਕਾਰੀ ਹੈ ਕਿ ਖਤਰਾ ਟਲਿਆ ਨਹੀਂ, ਖਤਰਾ ਵੱਧ ਰਿਹਾ ਹੈ, ਪਾਣੀ ਹੋਰ ਨੇੜਲੇ ਪਿੰਡਾਂ ਨੂੰ, ਇੱਥੋਂ ਤੱਕ ਕਿ ਅਜਨਾਲੇ ਤੱਕ ਵੀ ਪਾਣੀ ਪਹੁੰਚ ਗਿਆ, ਜਿਹੜੀ ਕਿ ਰਾਵੀ ਤੋਂ ਲਗਭਗ ਜਾਂ ਰਮਦਾਸ ਤੋਂ ਵੀਹ ਤੋਂ ਪੱਚੀ ਤੀਹ ਕਿਲੋਮੀਟਰ ਦਾ ਖੇਤਰ ਪੈਂਦਾ ਜੀ। ਕੀ ਕੋਈ ਜਾਣਕਾਰੀ ਹੁਣ ਤੱਕ ਦੀ ਜਿਹੜੀ ਤਾਜ਼ਾ ਤੁਹਾਡੇ ਕੋਲ ਹੈ?
ਹੁਣ ਤੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਜ਼ਾ ਮਿਲੀ ਜਾਣਕਾਰੀ ਦੇ ਅਨੁਸਾਰ ਜਿਹੜੇ ਕੱਲ੍ਹ ਪਰਸੋਂ ਤੱਕ ਪਿੰਡਾਂ ਦੀ ਗਿਣਤੀ ਪੰਤਾਲੀ ਦੇ ਕਰੀਬ ਦੱਸੀ ਜਾ ਰਹੀ ਸੀ, ਅੱਜ ਉਹ ਵੱਧ ਕੇ ਸੱਠ ਹੋ ਗਈ ਆ।
ਜੀ। ਜੀ।
ਸੱਕੀ ਨਾਲੇ ਦੇ ਵਿੱਚ ਪਾਣੀ ਦਾ ਓਵਰਫਲੋ ਹੋਣ ਕਾਰਨ ਬੱਲੜਵਾਲ ਤੇ ਹੋਰ ਨੇੜਲੇ ਪਿੰਡਾਂ ਤੱਕ ਪਾਣੀ ਪਹੁੰਚ ਗਿਆ ਵਾ।
ਜੀ।
ਪਾਣੀ ਲਗਾਤਾਰ ਵੱਧ ਰਿਹਾ ਵਾ।
ਔਰ ਇਹਦੇ ਨਾਲ ਸੱਠ ਦੇ ਕਰੀਬ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪ੍ਰਭਾਵਿਤ ਹੋਏ ਨੇ।
ਜੀ।
ਇਹਨਾਂ ਵਿੱਚੋਂ ਦੋ ਸੌ ਦੇ ਕਰੀਬ ਲੋਕਾਂ ਨੂੰ ਅੱਜ ਪ੍ਰਸ਼ਾਸਨ ਵੱਲੋਂ ਕੱਢਿਆ ਗਿਆ ਤੇ ਸੁਰੱਖਿਆ ਥਾਵਾਂ ਤੇ ਪਹੁੰਚਾਇਆ ਗਿਆ। ਹੁਣ ਤੱਕ ਇੱਕ ਹਜ਼ਾਰ ਲੋਕਾਂ ਨੂੰ ਕੱਢਿਆ ਜਾ ਚੁੱਕਿਆ ਜੀ।
ਜੀ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਮੈਡਮ ਡੀਸੀ ਸ਼੍ਰੀਮਤੀ ਸਾਕਸ਼ੀ ਸਨੀ ਨੇ ਗੱਲਬਾਤ ਕਰਦਿਆਂ ਦੱਸਿਆ ਸੀ ਕਿ ਪਿੰਡਾਂ ਵਿੱਚ ਸਵੇਰ ਤੋਂ ਹੀ ਦਿਨ ਰਾਤ ਤੱਕ ਟੀਮਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ 'ਚ ਫੌਜ, ਪੁਲਿਸ ਤੇ ਹੋਰ ਸਮਾਜ ਸੇਵੀ ਜਥੇਬੰਦੀਆਂ, ਐਨਜੀਓ ਵੀ ਆਪਣਾ ਯੋਗਦਾਨ ਪਾ ਰਹੀਆਂ ਨੇ। ਇਸ ਦੇ ਨਾਲ ਹੀ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਤੌਰ ਤੇ ਵੀ ਲੋਕਾਂ ਵੱਲੋਂ ਇੱਕ ਦੂਜੇ ਦੀ ਪੂਰੀ ਇਮਦਾਦ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦਾ ਕਹਿਣਾ ਵਾ ਕਿ ਸਰਕਾਰੀ ਪੱਖ ਵੱਲੋਂ ਭਾਵੇਂ ਅੱਜ ਤੱਕ ਬਹੁਤਾ ਉਪਰਾਲੇ ਨਹੀਂ ਕੀਤੇ ਗਏ, ਪਰ ਲੋਕਾਂ ਨੇ ਇੱਕ ਦੂਜੇ ਦੀ ਬਾਂਹ ਬਹੁਤ ਫੜੀ ਆ, ਜਿਸ ਕਾਰਨ ਜਿਹੜਾ ਹੜ੍ਹਾਂ ਦਾ ਖਤਰਾ ਇਹਦੇ ਨਾਲ ਭਾਵੇਂ ਟਲਿਆ ਨਹੀਂ ਆ, ਪਰ ਲੋਕਾਂ ਨੂੰ ਕੋਈ ਵੱਡੀ ਰਾਹਤ ਮਿਲੀ ਹੈ ਜੀ।
ਜੀ, ਪਰ ਜਿਸ ਤਰੀਕੇ ਨਾਲ ਅਸੀਂ ਹੁਣ ਹਾਲਾਤ ਦੇਖ ਰਹੇ ਹਾਂ ਵੀ ਖੇਤੀਬਾੜੀ ਵਾਲਾ ਰਕਬਾ ਤਾਂ ਬਹੁਤ ਵੱਡੇ ਪੱਧਰ ਤੇ ਤਬਾਹ ਹੋ ਚੁੱਕਾ ਹੈ, ਰੈਣ ਬਸੇਰੇ ਲੋਕਾਂ ਦੇ ਘਰ ਜਿਹੜੇ ਨੇ ਉਹ ਵੀ ਢਹਿ ਢੇਰੀ ਹੋ ਚੁੱਕੇ ਨੇ, ਲੋਕਾਂ ਨੂੰ ਕੁਝ ਨਹੀਂ ਪਤਾ ਕਿ ਉਹਨਾਂ ਦੇ ਘਰ ਬਚੇ ਨਹੀਂ ਬਚੇ, ਕੀ ਕੁਝ ਘਰਾਂ 'ਚ ਬਚਿਆ, ਬਿਨਾਂ ਜਿੰਦਰੇ ਲਾਏ ਉਹ ਵਾਪਸ ਆ ਚੁੱਕੇ ਨੇ। ਕਿਵੇਂ ਦੇਖਦੇ ਹੋ, ਕਿਸ ਤਰੀਕੇ ਦੇ ਅਗਲੇ ਆਉਣ ਵਾਲੇ ਹਾਲਾਤ ਹੋਣਗੇ, ਕੀ ਕੁਝ ਹੁਣ ਸਮੱਸਿਆਵਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ?